ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਤੁਹਾਡੀ ਸੇਵਾ ਲਈ ਸੱਦਾ।
ਜੈ ਹਿੰਦ ਜੀ ਮਿੱਠਾ ਸਿੰਘ ਜੀ, ਜੈ ਹਿੰਦ ਜੀ,
ਆਹਾ ਆਹਾ ਆਹਾ, ਰਿਆੜ ਸਾਹਿਬ ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।
ਵਾਹ ਜੀ ਵਾਹ ਵਾਹ, ਡਾਕਟਰ ਸਾਹਿਬ ਵੀ ਆਏ ਆ। ਡਾਕਟਰ ਸਾਹਿਬ ਜੈ ਹਿੰਦ ਜੀ।
ਹਾਂਜੀ,
ਵਾਹ ਕਿਆ ਬਾਤ।
ਜੈ ਹਿੰਦ ਮਿੱਠਾ ਜੀ, ਜੈ ਹਿੰਦ।
ਆਜੋ ਆਜੋ ਆਜੋ, ਬੈਠੋ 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 ਰਿਆੜ ਸਾਹਿਬ ਜੀ। ਹੋ ਆਹਾ ਹਾ, ਬਹੁਤ ਵਧੀਆ ਬਹੁਤ ਵਧੀਆ, ਤੁਸੀਂ ਸੁਣਾਓ?
ਬੈਠੇ ਜਨਾਬ ਜੀ, ਕੀ ਹਾਲ ਚਾਲ ਆ? ਬਹੁਤ ਹੀ ਵਧੀਆ।
ਵਧੀਆ ਹੀ ਚਾਹੀਦਾ।
ਹੂੰ
ਹਾਲ ਚਾਲ ਦੇਖੋ ਵਧੀਆ ਹੋਣ ਤੇ ਕੰਮ ਕਰਨ ਨੂੰ ਜੀ ਕਰਦਾ।
ਜੀ ਕਰਦਾ, ਤੁਸੀਂ ਵਧੀਆ ਕਰ ਦਿੰਦੇ ਹੋ ਹਾਲ ਚਾਲ।
ਨਹੀਂ ਚਲੋ ਇਹ ਤੇ ਭਰਾਵਾਂ ਨਾਲ ਹੀ ਜਿਹੜੇ ਸਾਰਾ ਕੁਝ ਨਾਲ ਚੱਲਦਾ, ਕਹਿੰਦੇ ਭੱਜੀਆਂ ਬਾਹਾਂ ਗਲ ਨੂੰ ਹੀ ਆਉਂਦੀਆਂ।
ਹਾਂ ਵਾਹ, ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ, ਡਾਕਟਰ ਸਾਹਿਬ ਆਏ ਆ।
ਤੇ ਡਾਕਟਰ ਸਾਹਿਬ ਆਏ ਆ, ਇਹਨਾਂ ਨਾਲ ਜਾਣ ਪਛਾਣ ਪਹਿਲੇ ਕਰਾ
ਹਾਂ ਬਿਲਕੁਲ ਜੀ, ਡਾਕਟਰ ਯਸ਼ਪਾਲ ਜੋ ਖੇਤੀਬਾੜੀ ਅਫਸਰ ਨੇ ਆ ਖੇਤੀਬਾੜੀ ਵਿਭਾਗ ਤੇ ਕਿਸਾਨ ਭਲਾਈ Hoshiarpur
ਜੀ। ਜੀ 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 ਜੀ, Hoshiarpur citrus street.
Citrus state.
ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੇ
ਇਹਨਾਂ ਨਾਲ ਕਰਦੇ ਹਾਂ ਗੱਲ। ਜਿਵੇਂ ਰਿਆੜ ਸਾਹਿਬ ਤੁਸੀਂ ਪਹਿਲੇ ਗੱਲ ਕੀਤੀ ਆ ਵੀ ਹਾਲ ਚਾਲ ਠੀਕ ਹੋ ਕੇ ਤੇ ਕੰਮ ਕਰਨ ਨੂੰ ਜੀ ਕਰਦਾ, ਪਰ ਅੱਜ ਕੱਲ੍ਹ ਮੈਂ ਵੇਖਿਆ ਜਿੱਥੇ ਜਾਈਏ ਨਾ ਪੁੱਛੀਏ ਕਾਕਾ ਕੀ ਕਰਦਾ, ਵਿਹਲਾ ਹੀ ਆ ਜੀ, ਵਿਹਲਾ ਹੀ ਆ।
ਹਾਂ ਜੀ ਕਰ ਜੇ ਵਿਹਲਾ ਤਾਂ ਫਿਰ ਦੱਸ ਦਿਓ ਅੱਗੇ।
ਦੇਖੋ ਬੰਦਾ, ਹਾਂ ਬੰਦਾ ਜਿਹੜਾ ਨਾ ਵਿਹਲਾ ਸਰੀਰਕ ਤੌਰ ਤੇ ਹੋ ਸਕਦਾ, ਦਿਮਾਗੀ ਤੌਰ ਤੇ ਨਹੀਂ ਹੁੰਦਾ।
ਵਿਹਲਾ ਮਨ ਹੈ। ਹੂੰ ਹੂੰ ਨਹੀਂ ਹੁੰਦਾ, ਵਾਕਈ
ਬਿਲਕੁਲ। ਤੁਸੀਂ ਇਕੱਲੇ ਬੈਠੇ ਹੋ ਤਾਂ ਵੀ ਸੋਚ ਤੁਹਾਡੀ ਚੱਲਦੀ ਪਈ ਹੈ, ਦਿਮਾਗ ਨੇ ਨਹੀਂ ਬਹਿਣਾ।
ਚੱਲਦੀ ਪਈ ਹੈ, ਬਿਲਕੁਲ। ਹੂੰ ਹੂੰ
ਤੇ ਜੇ ਵਿਹਲੇ ਹੋ, ਕੰਮ ਕੋਈ ਨਹੀਂ ਗਾ, ਤੇ ਫਿਰ ਪੁੱਠੇ ਪਾਸੇ ਚੱਲੂ।
ਹਾਂ ਬਿਲਕੁਲ, ਕੁਛ ਤੇ ਕਰਨਾ ਹੀ ਆ ਉਹਨੇ।
ਜਿਵੇਂ ਤੁਸੀਂ ਕਹਿਣ ਲੱਗੇ ਸੀ ਵੀ ਵਿਹਲਾ ਮਨ ਸ਼ੈਤਾਨ ਦਾ ਘਰ ਹੈ ਨਾ, ਫਿਰ ਬੰਦਾ ਸੋਚਦਾ ਯਾਰ ਮੇਰੇ ਕੋਲ ਤੇ ਕੰਮ ਕੋਈ ਹੈ ਨਹੀਂ, ਚਲੋ ਮਿੱਠਾ ਸਿੰਘ ਜਾ ਕੇ ਮੈਂ ਕੁਝ ਕਹਿ ਕੇ ਆਨਾ।
ਹਾਂ ਤਾਂ ਦਾ ਘਰ। ਹੂੰ ਆ ਕੋਈ ਪੁੱਠੀ ਸਿੱਧੀ ਗੱਲ ਕਰਾਂ ਤੇ ਇਹਨੂੰ ਤੇ ਲੜਾਵਾਂ।
ਸੋ ਹਾਂ, ਪੁੱਠਾ ਕੰਮ ਇਹ ਬਦੋ ਬਦੀ ਦਿਮਾਗ ਖਰਾਬ ਹੀ ਦਿੰਦਾ ਆ, ਪਰ ਵਿਹਲੇ ਰਹਿਣਾ ਕੋਈ ਬਹੁਤ ਵਧੀਆ ਗੱਲ ਹੈ ਨਹੀਂ।
ਵੇਖੋ ਜੀ, ਫੇਰ ਉਹਨੇ ਪੁੱਠਾ ਹੀ ਕੰਮ ਕਰ। ਹੈ ਨਹੀਂ ਜੀ, ਬਿਮਾਰੀਆਂ ਨੂੰ ਸੱਦਾ ਵੀ ਆ।
ਜੇ ਤੁਸੀਂ ਇਹ ਕਹੋ ਨਾ ਵੀ ਕੰਮ ਨਹੀਂ ਹੈਗੇ, ਤੇ ਕੰਮ ਬਹੁਤ।
ਬਹੁਤ
ਸਾਡੀ ਖੇਤੀਬਾੜੀ ਤੇ ਡਾਕਟਰ ਸਾਹਿਬ ਵੈਸੇ ਹੀ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਤੇ ਦੂਜੀ
ਬਹੁਤ ਕੰਮ,
ਦੂਜੀ ਤਿਆਰ,
ਤਿਆਰ
ਬਹੁਤ
ਬਿਲਕੁਲ ਬਿਲਕੁਲ।
ਹੈ ਨਾ।
ਕੰਮ ਨੇ, ਬਹੁਤ ਕੰਮ ਆ ਜੀ ਇਹਦੇ।
ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੰਮ ਬਹੁਤ,
ਬਹੁਤ ਹੈ, ਬਹੁਤ ਹੈ ਜੀ।
ਜਿੰਨੇ ਸੋਚ ਲਓ ਓਨੇ ਹੀ ਥੋੜੇ
ਆਹ
ਬਿਲਕੁਲ
ਹੈ।
ਬਿਲਕੁਲ ਗੱਲ ਠੀਕ ਆ।
ਇਸ ਲਈ ਇਹ ਵਿਹਲੇ ਰਹਿਣਾ ਕੋਈ ਦੁਨੀਆ ਤੇ ਵਧੀਆ ਗੱਲ ਨਹੀਂ ਹੈਗੀ।
ਹੂੰ ਹੂੰ
ਉਹ ਫਿਰ ਸਿਆਣੇ ਤਾਂ ਹੀ ਕਹਿ ਗਏ ਹੋਏ ਆ ਵੀ ਹੁਣ ਤੇ ਜਿਵੇਂ ਉਦੋਂ ਆਪਾਂ ਗੱਲ ਕਰਦੇ ਪਏ ਸੀ ਵੀ ਵਿਹਲਾ ਮਨ ਸ਼ੈਤਾਨ ਦਾ ਘਰ ਤੇ ਹੈਗਾ, ਨਾਲ ਹੁਣ ਬਿਮਾਰੀ ਦਾ ਵੀ ਘਰ ਹੈ,
ਹੂੰ ਹਾਂਜੀ,
ਬਿਲਕੁਲ।
ਬਿਮਾਰੀ ਦਾ ਘਰ ਆ ਜੀ, ਵੱਡਾ ਜੀ ਬਿਮਾਰੀ ਦਾ ਘਰ।
ਹੈਨਾ। ਦੋਵੇਂ ਦੋਵੇਂ ਪਾਸੇ ਇਹ ਗੱਲ ਢੁਕਦੀ ਆ।
ਹੂੰ ਹੂੰ
ਇਸ ਕਰਕੇ ਵਿਹਲੇ ਨਾ ਰਹੋ। ਵਿਹਲੇ ਰਹਿ ਕੇ ਜਿਹੜੀਆਂ ਸ਼ਰਾਰਤਾਂ ਕਰਨੀਆਂ ਨਾ, ਉਹ ਆਪਣਾ ਦਿਮਾਗ ਸਿੱਧੇ ਪਾਸੇ ਲਾਓ।
ਹੂੰ ਸਿੱਧੇ ਪਾਸੇ ਲਾਓ, ਕੋਈ ਫਰੂਟਫੁਲ ਕੰਮ ਹੋ ਜੂ, ਵਧੀਆ ਕੰਮ ਹੋ ਜੂਗਾ, ਜਿਹਦਾ ਜਿਹੜਾ ਸੰਸਾਰ ਨੂੰ ਜਿਹਦਾ ਫਾਇਦਾ ਫਾਇਦਾ।
ਹਾਂ, ਬਿਲਕੁਲ ਫਾਇਦਾ ਹੋਵੇ, ਤੁਹਾਨੂੰ ਵੀ ਬਹੁਤ ਫਾਇਦਾ, ਆਪਣੇ ਆਪ ਨੂੰ ਬੜਾ ਫਾਇਦਾ ਜੀ, ਸਮਾਜ ਨੂੰ ਤੇ ਫਾਇਦਾ ਹੈ ਹੀ ਆ।
ਬਿਲਕੁਲ। ਆਹ ਆਹ
ਲਓ ਜੀ, ਫਿਰ ਹੁਣ ਜਿੱਦਾਂ ਮੇਰਾ ਮਨ ਕੀਤਾ ਮੈਂ ਵਿਹਲਾ ਨਾ ਬੈਠਾ,
ਜੇਬ 'ਚ ਪੈਸੇ ਪਾਉਣੇ ਆ।
ਭਾਅ ਪੜ ਦਈਏ।
ਬਣਾਓ ਜੀ, ਸੁਣਾਓ ਮੰਡੀਆਂ ਦੇ ਭਾਅ।
ਹਾਂਜੀ, ਆ ਮੰਡੀਆਂ ਦੇ ਭਾਅ ਆਏ ਆ ਜੀ। ਆਲੂ ਜਿਹੜਾ ਜਲੰਧਰ ਵਿਕਿਆ 560 ਰੁਪਏ ਕੁਇੰਟਲ, ਲੁਧਿਆਣਾ 750 ਰੁਪਏ, ਅਹਿਮਦਗੜ੍ਹ 900 ਰੁਪਏ, ਫਾਜ਼ਿਲਕਾ 1500 ਰੁਪਏ, ਬੁਢਲਾਡਾ 750 ਰੁਪਏ ਤੇ ਮਾਨਸਾ 1000 ਰੁਪਏ ਜੀ।
ਹਾਂਜੀ। ਹੂੰ ਹਾਂਜੀ।
ਪਿਆਜ਼ ਜਲੰਧਰ 800 ਰੁਪਏ, ਲੁਧਿਆਣਾ 900 ਰੁਪਏ, ਅਹਿਮਦਗੜ੍ਹ 2200 ਰੁਪਏ, ਫਾਜ਼ਿਲਕਾ 1500 ਰੁਪਏ, ਬੁਢਲਾਡਾ 1800 ਰੁਪਏ ਤੇ ਮਾਨਸਾ 1500 ਰੁਪਏ।
ਹੂੰ ਹਾਂਜੀ।
ਟਮਾਟਰ ਜਲੰਧਰ 1200, ਲੁਧਿਆਣਾ 2200, ਅਹਿਮਦਗੜ੍ਹ 2500, ਫਾਜ਼ਿਲਕਾ 1800, ਬੁਢਲਾਡਾ ਜਿਹੜਾ ਜੀ 2200 ਰੁਪਏ ਤੇ ਮਾਨਸਾ 2200 ਰੁਪਏ ਕੁਇੰਟਲ ਦੇ ਹਿਸਾਬ ਨਾਲ ਟਮਾਟਰ ਵਿਕੇ ਆ। ਬੈਂਗਣ ਰਿਆੜ ਸਾਹਿਬ ਜੀ ਅੱਜ ਜਲੰਧਰ ਵਿਕੇ 1500 ਰੁਪਏ, ਲੁਧਿਆਣਾ 1000 ਰੁਪਏ, ਅਹਿਮਦਗੜ੍ਹ 2400 ਰੁਪਏ ਭਾਅ ਮਿਲਿਆ, ਫਾਜ਼ਿਲਕਾ 2000 ਰੁਪਏ, ਬੁਢਲਾਡਾ 1700 ਰੁਪਏ ਤੇ ਮਾਨਸਾ ਮੰਡੀ 2000 ਰੁਪਏ ਕੁਇੰਟਲ ਦੇ ਹਿਸਾਬ ਨਾਲ ਬੈਂਗਣ ਵਿਕੇ ਆ ਜੀ। ਅੱਗੇ ਆ ਗਿਆ ਘੀਆ, ਜਲੰਧਰ ਭਾਅ ਰਿਹਾ 1200 ਰੁਪਏ ਕੁਇੰਟਲ, ਲੁਧਿਆਣਾ 1700 ਰੁਪਏ, ਮੰਡੀ ਅਹਿਮਦਗੜ੍ਹ 4500 ਰੁਪਏ, ਫਾਜ਼ਿਲਕਾ 2000 ਰੁਪਏ, ਬੁਢਲਾਡਾ 1200 ਰੁਪਏ ਤੇ ਮਾਨਸਾ 2500 ਰੁਪਏ ਦੇ ਹਿਸਾਬ ਨਾਲ ਘੀਆ ਵਿਕਿਆ ਜੀ।
ਬਹੁਤ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ ਆਪਾਂ ਦਿੱਤੇ ਸੁਣਾ ਹੈ।
ਹੂੰ ਹੁਣ ਜੇਬ ਭਰੀ ਹੋ।
ਹੁਣ ਆਈਏ ਡਾਕਟਰ ਸਾਹਿਬ ਵੱਲ।
ਬਿਲਕੁਲ ਜੀ।
ਡਾਕਟਰ ਸਾਹਿਬ ਨਾਲ ਜਿਹੜੀ ਗੱਲ ਅਸੀਂ ਕਰਨੀ ਨਾ ਅੱਜ, ਉਹ ਇਹ ਹੈ ਬਈ ਜੈਵਿਕ ਖਾਦਾਂ ਦੀ ਮਹੱਤਤਾ ਤੇ ਜੈਵਿਕ ਖੇਤੀ।
ਹੂੰ ਹਾਂ ਬਿਲਕੁਲ, ਬੜਾ ਅਹਿਮ ਟੌਪਿਕ ਚੁਣਿਆ।
ਠੀਕ ਹੈ ਜੀ।
ਹੂੰ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64।
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ ਤੇ ਡਾਕਟਰ ਯਸ਼ਪਾਲ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਜਦੋਂ ਤੱਕ ਤੁਹਾਡਾ ਫੋਨ ਆਉਂਦਾ ਅਸੀਂ ਗੱਲਬਾਤ ਇਹਨਾਂ ਨਾਲ ਕਰ ਲੈਂਦੇ ਹਾਂ। ਡਾਕਟਰ ਸਾਹਿਬ ਜੀ, ਉਹ ਸਮਾਂ ਬਦਲਦਾ, ਤਕਨੀਕਾਂ ਬਦਲਦੀਆਂ, ਨਵੀਆਂ ਨਵੀਆਂ ਚੀਜ਼ਾਂ ਆ ਜਾਂਦੀਆਂ। ਜੇ ਅਜੋਕੇ ਸਮੇਂ 'ਚ ਜੈਵਿਕ ਖਾਦਾਂ ਦੀ ਗੱਲ ਕਰੀਏ, ਜੈਵਿਕ ਖੇਤੀ ਦੀ ਗੱਲ ਕਰੀਏ, ਕੀ ਮਹੱਤਤਾ ਹੈ ਸਾਡੇ ਲਈ?
ਬਿਲਕੁਲ ਮਿੱਠਾ ਸਿੰਘ ਜੀ, ਜੈਵਿਕ ਖੇਤੀ ਭਾਵ ਉਹ ਖੇਤੀ ਜਿਹਦੇ ਵਿੱਚ ਅਸੀਂ ਰਸਾਇਣਿਕ ਖਾਦਾਂ ਤੇ ਰਸਾਇਣਿਕ ਜ਼ਹਿਰਾਂ ਦੀ ਵਰਤੋਂ ਨਹੀਂ ਕਰਦੇ।
ਜੀ ਜੀ।
ਤੋ ਜੈਵਿਕ ਖੇਤੀ ਇੱਕ ਅਜਿਹਾ ਤਰੀਕਾ ਹੈ ਜਿਹਦੇ ਵਿੱਚ ਮਨੁੱਖੀ ਸਿਹਤ, ਵਾਤਾਵਰਣ ਦੀ ਸੁਰੱਖਿਆ, ਮਿੱਟੀ ਦੀ ਸਿਹਤ, ਇਹਨਾਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਅਸੀਂ ਜਿਹੜਾ ਜ਼ਹਿਰ ਮੁਕਤ ਭੋਜਨ ਹੈ ਉਹ ਤਿਆਰ ਕਰਨਾ।
ਜੀ ਜੀ।
ਜੇ ਅਸੀਂ ਗੱਲ ਕਰੀਏ ਪੁਰਾਣੀ, ਜਦੋਂ ਹਰੀ ਕ੍ਰਾਂਤੀ ਆਈ ਤਾਂ ਉਸ ਤੋਂ ਬਾਅਦ ਅਸੀਂ ਪੈਦਾਵਾਰ ਵਿੱਚ ਤਾਂ ਚੋਖਾ ਵਾਧਾ ਕਰ ਲਿਆ, ਪਰ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਰਸਾਇਣਿਕ ਖਾਦਾਂ ਸੀ ਤੇ ਰਸਾਇਣਿਕ ਜ਼ਹਿਰਾਂ ਸੀ, ਉਹਨਾਂ ਦੀ ਖਪਤ ਵਿੱਚ ਕਈ ਗੁਣਾ ਵੱਧ ਵਾਧਾ ਹੋ ਗਿਆ।
ਹਾਂ ਜੀ, ਵਾਧਾ ਹੋ ਗਿਆ।
ਜੇ ਗੱਲ ਕਰੀਏ ਪੰਜਾਬ ਦੀ, ਤੇ ਭਾਰਤ ਦੇ ਖੇਤੀਯੋਗ ਰਕਬੇ ਦਾ ਪੰਜਾਬ ਕੋਲ ਸਿਰਫ 1.5% ਹਿੱਸਾ ਹੈ, ਪਰ ਜਿਹੜੇ ਸਾਡੇ ਕੋਲ ਰਸਾਇਣਿਕ ਖਾਦਾਂ ਜਾਂ ਰਸਾਇਣਿਕ ਜ਼ਹਿਰਾਂ ਹੈ, ਇਹਨਾਂ ਦੀ ਜਿਹੜੀ ਖਪਤ ਹੈ ਉਹ ਪੰਜਾਬ ਵਿੱਚ ਲਗਭਗ 18% ਹਿੱਸਾ ਜਿਹੜਾ ਸਾਡੇ ਇੱਥੇ ਵਰਤੇ ਜਾ ਰਿਹਾ।
ਜੀ। ਓਏ ਹੋਏ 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 ਰਿਆੜ ਸਾਹਿਬ, ਬੜਾ ਫਰਕ ਹੈ ਜੀ।
ਹੂੰ, ਜ਼ਿਆਦਾ ਜੀ।
ਸੋ ਤੁਸੀਂ ਦੇਖੋ ਕਿ ਅਗਰ ਅਸੀਂ ਇਸ ਤਰ੍ਹਾਂ ਇੰਨੀਆਂ ਜ਼ਹਿਰਾਂ ਦੇ ਨਾਲ ਤਿਆਰ ਕੀਤਾ ਭੋਜਨ ਖਾਵਾਂਗੇ ਤੇ ਸਾਡੀ ਸਿਹਤ ਕਿੱਥੇ ਜਾਊਗੀ?
ਹੂੰ, ਬਿਲਕੁਲ ਬਿਲਕੁਲ, ਕੀ ਦੇਵਾਂਗੇ?
ਹਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਦਿਆਂਗੇ?
ਸੋ ਲੋੜ ਹੈ ਸਾਨੂੰ ਜੈਵਿਕ ਖੇਤੀ ਵੱਲ ਥੋੜ੍ਹਾ ਜਿਹਾ ਰੁਖ ਕਰਨੇ ਦਾ, ਕਿਉਂਕਿ ਜਿਹੜਾ ਸਾਡਾ ਕਮ ਸੇ ਕਮ ਜਿਹੜਾ ਸਾਡਾ ਭੋਜਨ ਹੈ ਉਹ ਜਿਹੜਾ ਹੈਗਾ ਜ਼ਹਿਰ ਮੁਕਤ ਹੋ ਜੇ ਤੇ ਵਾਤਾਵਰਣ ਸਾਡਾ ਆਟੋਮੈਟਿਕਲੀ ਜਿਹੜਾ ਹੈਗਾ ਆ ਉਹ ਪ੍ਰਦੂਸ਼ਣ ਫ੍ਰੀ ਹੋ ਜਾਊਗਾ।
ਹੂੰ,
ਸੋ ਜਿਹੜੀ ਜੈਵਿਕ ਖੇਤੀ ਹੈ, ਇਹਦੇ ਜਿਹੜੇ ਮੁੱਖ ਉਦੇਸ਼ ਕੀ ਹੈ? ਇਹਦੇ ਵਿੱਚ ਅਸੀਂ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਐਡ ਕਰਦੇ ਹਾਂ, ਸਾਡੇ ਜਿਹੜੇ ਲਾਭਕਾਰੀ ਸੂਖਮ ਜੀਵ ਹੈ ਉਹਨਾਂ ਦੀ ਗਿਣਤੀ ਵਧਾਉਂਦੇ ਹਾਂ ਤੇ ਨਾਲ ਦੀ ਨਾਲ ਹਵਾ, ਪਾਣੀ, ਮਿੱਟੀ ਜਿਹੜੀ ਇਹਦੀ ਜਿਹੜਾ ਹੈਗਾ ਇਹਨੂੰ ਸਵੱਛ ਰੱਖਦੇ ਹਾਂ।
ਜੀ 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 ਜੀ
ਬਿਲਕੁਲ ਜੀ, ਬਿਲਕੁਲ।
ਜੀ
ਅੱਛਾ ਡਾਕਟਰ ਸਾਹਿਬ, ਜਦੋਂ ਜੈਵਿਕ ਖੇਤੀ ਦੀ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਕਾਫੀ ਕਿਸਾਨ ਜਿਹੜੇ ਨੇ ਨਾ ਇਹਦੇ ਵੱਲ ਲੱਗ ਗਏ ਨੇ, ਭਾਵੇਂ ਪੰਜਾਬ ਦੇ ਕਿਸੇ ਜ਼ਿਲ੍ਹੇ ਦੀ ਗੱਲ ਕਰੀਏ, ਕਿਤੇ ਨਾ ਕਿਤੇ ਤੁਹਾਨੂੰ 5-10 ਫਾਰਮਰ ਜਿਹੜੇ ਆ ਉਹ ਮਿਲਦੇ ਆ।
ਜੀ ਡਾਕਟਰ ਸਾਹਿਬ। ਹੈਗੇ ਡਾਕਟਰ ਸਾਹਿਬ, ਹਾਂਜੀ।
ਡਾਕਟਰ ਸਾਹਿਬ, ਜਦੋਂ ਜੈਵਿਕ ਮਾਦਾ ਜਾਂ ਜੈਵਿਕ ਮੱਲੜ ਦੀ ਗੱਲ ਕਰਦੇ ਹਾਂ ਤੇ ਇਹ ਆਪਾਂ ਕਿਹਨੂੰ ਕਹਿੰਦੇ?
ਜੀ ਜੀ ਡਾਕਟਰ ਸਾਹਿਬ, ਜਿਹੜਾ ਜੈਵਿਕ ਮਾਦਾ ਹੈ, ਸੋ ਕੁਦਰਤ ਵਿੱਚ ਮੌਜੂਦ ਹਰ ਇੱਕ ਉਹ ਸ਼ੈ ਜਿਹੜੀ ਮਰਨ ਉਪਰੰਤ ਡੀਕੰਪੋਜ਼ ਹੋ ਕੇ ਮਿੱਟੀ ਦੇ ਨਾਲ ਇੱਕ ਰੂਪ ਹੋ ਜਾਂਦੀ ਹੈ, ਮਤਲਬ ਮਿੱਟੀ ਦਾ ਇੱਕ ਅੰਗ ਬਣ ਜਾਂਦੀ ਹੈ, ਉਹਨੂੰ ਅਸੀਂ ਜੈਵਿਕ ਮਾਦਾ ਕਹਿੰਦੇ ਨੇ ਮੋਟੇ ਸ਼ਬਦਾਂ ਵਿੱਚ।
ਹੂੰ, ਵਾਹ, ਬਿਲਕੁਲ। ਹੂੰ, ਹਾਂਜੀ।
ਹੁਣ ਇਹ ਕਿੱਦਾਂ ਹੁੰਦਾ ਹੈ? ਸਾਡੇ ਕੋਲ ਫਸਲਾਂ ਦੀ ਰਹਿੰਦ ਖੂੰਹਦ ਹੈ, ਝੋਨੇ ਦੀ ਪਰਾਲੀ ਹੈ, ਕਣਕ ਦਾ ਨਾੜ ਹੈ, ਫਸਲਾਂ ਦੇ ਪੱਤੇ ਹੈ।
ਹੂੰ ਹੂੰ ਹੂੰ, ਆ
ਇਸੇ ਤਰ੍ਹਾਂ ਸਾਡੇ ਕੋਲ ਖਾਦਾਂ ਨੇ, ਰੂੜੀ ਖਾਦ ਹੈ, ਗੜੋਇਆਂ ਦੀ ਖਾਦ ਹੈ।
ਹੂੰ ਹੂੰ
ਫਿਰ ਸਾਡੇ ਕੋਲ ਪਸ਼ੂਆਂ ਦਾ ਮਲ ਮੂਤਰ ਹੈ, ਗੋਹਾ ਹੈ, ਪਸ਼ੂਆਂ ਦਾ ਗਊ ਮੂਤਰ ਕਹਿ ਲਓ ਤੁਸੀਂ ਨਾਲ ਹੈਗਾ ਹੈ, ਜਾਂ ਸਾਡੇ ਕੋਲ ਹੱਡੀਆਂ ਦਾ ਚੂਰਾ ਹੈ।
ਹੂੰ ਹੂੰ ਹੂੰ
ਸੋ ਇਹ ਜਦੋਂ ਜ਼ਮੀਨ ਦੇ ਵਿੱਚ ਮਿਕਸ ਕਰਦੇ ਆ ਆਪਾਂ, ਜ਼ਮੀਨ ਦੇ ਵਿੱਚ ਮਿਲਾਉਂਦੇ ਆ, ਤੇ ਜ਼ਮੀਨ ਦੇ ਵਿੱਚ ਸਾਡੇ ਕੋਲ ਲਾਭਕਾਰੀ ਸੂਖਮ ਜੀਵ ਹੈ ਜਿਹੜੇ ਉਹਨਾਂ ਤੇ ਕਿਰਿਆ ਕਰਕੇ ਉਹਨਾਂ ਨੂੰ ਡੀਕੰਪੋਜ਼ ਕਰਕੇ ਮਿੱਟੀ ਦੇ ਨਾਲ ਇੱਕ ਰੂਪ ਕਰ ਦਿੰਦੇ ਆ।
ਹੂੰ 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 ਬਿਲਕੁਲ ਬਿਲਕੁਲ।
ਸੋ ਇਹ ਜਿਹੜਾ ਜੈਵਿਕ ਮਾਦਾ ਹੈ, ਇਹ ਸਾਡੀ ਜੇ ਅਸੀਂ ਪੁਰਾਣੀ ਗੱਲ ਕਰੀਏ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਿਹੜੀ ਉਪਜਾਊ ਸ਼ਕਤੀ ਹੈ ਸਾਡੀ ਮੱਲੜ ਨਾਲ ਹੈ।
ਹੂੰ ਮੱਲਣ ਨਾਲ, ਬਿਲਕੁਲ।
ਜੇ ਮੱਲੜ ਹੈਗਾ ਹੈ ਸਾਡੀ ਜ਼ਮੀਨ ਉਪਜਾਊ ਹੈ, ਜੇ ਮੱਲੜ ਨਹੀਂ ਹੈ ਤੇ ਸਾਡੀ ਉਪਜਾਊ ਜਿਹੜੀ ਸ਼ਕਤੀ ਹੈ ਜ਼ਮੀਨ ਦੀ ਘੱਟ ਹੈ।
ਹੂੰ
ਪਰ ਹੁਣ ਸਾਡੀ ਤਰਾਸਦੀ ਹੈ ਪੰਜਾਬ ਦੀ ਕਿ ਹੌਲੀ ਹੌਲੀ ਕਰਕੇ ਜਿਹੜਾ ਸਾਡਾ ਜੈਵਿਕ ਮਾਦਾ ਹੈ ਉਹ ਘਟਦਾ ਜਾ ਰਿਹਾ।
ਘੱਟ ਆ, ਬਿਲਕੁਲ।
ਘਟਦਾ ਜਾ ਰਿਹਾ ਰਿਆੜ ਸਾਹਿਬ ਜੀ।
ਹੂੰ ਔਰ ਇਹ ਵਿੱਚ ਜ਼ਰੂਰੀ ਵੀ ਆ।
ਉਹ
ਹਾਂ,
ਜੀ।
ਆਹ ਗੱਲ ਇਹ ਆ, ਅੱਗੇ ਮੈਨੂੰ ਯਾਦ ਹੈ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਾਡੀ ਬੇਬੇ ਨੇ ਕਹਿਣਾ ਆਹ ਚੱਕੋ ਸਾਰਾ ਤੇ ਬਾਹਰ ਉੱਥੇ ਢੇਰ ਤੇ ਸਿੱਟ ਆਓ, ਹੈਂ, ਆਹ ਰੂੜੀ ਤੇ ਜਾਂ ਟੋਏ ਪੁੱਟੇ ਹੁੰਦੇ ਸੀ।
ਆਹੋ, ਰੂੜੀ ਕਹਿੰਦੇ ਰਹੇ ਆਪਾਂ ਜੀ, ਟੋਏ ਪੁੱਟੇ ਹੁੰਦੇ।
ਹੁਣ ਜਗ੍ਹਾ ਹੀ ਨਹੀਂ,
ਨਾ ਜੀ ਨਾ, ਰੂੜੀ ਪਿੰਡ 'ਚ ਨਹੀਂ ਮਿਲਦੀ ਨਾ।
ਪਿੰਡ 'ਚ ਨਹੀਂ ਮਿਲਦੀ। ਤੇ ਇਹ ਡਾਕਟਰ ਸਾਹਿਬ ਤੁਸੀਂ ਜੈਵਿਕ ਮਾਦੇ ਦੀ ਗੱਲ ਕੀਤੀ ਹੈ, ਕੁਝ ਗੱਲਾਂ ਤੁਸੀਂ ਦੱਸੀਆਂ ਸਾਨੂੰ ਵੀ ਇਹ ਇਦਾਂ ਕੰਮ ਕਰਦਾ।
ਹੂੰ
ਇਹ ਸਾਡੀ ਜੈਵਿਕ ਖੇਤੀ 'ਚ ਹੋਰ ਕਿਸ ਤਰੀਕੇ ਨਾਲ ਸਹਾਈ ਹੁੰਦਾ?
ਆਹ
ਹਾਂਜੀ, ਜਿਹੜਾ ਸਾਡਾ ਜੈਵਿਕ ਮਾਦਾ ਹੈ ਉਹਦੇ ਮੈਂ ਜਿੱਦਾਂ ਪਹਿਲੇ ਹੀ ਗੱਲ ਕੀਤੀ ਕਿ ਉਪਜਾਊ ਸ਼ਕਤੀ ਨੂੰ ਬਣਾਈ ਰੱਖਦਾ। ਸੋ ਇਹਦੇ ਜਿਹੜਾ ਮੁੱਖ ਕੰਮ ਹੈ ਜੈਵਿਕ ਮਾਦੇ ਦੇ, ਸਭ ਤੋਂ ਪਹਿਲੇ ਤੇ ਸਾਡੀ ਜਿਹੜਾ ਜੈਵਿਕ ਮਾਦਾ ਹੈ ਇਹ ਮਿੱਟੀ ਦੀ ਭੌਤਿਕ ਬਣਤਰ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ।
ਅੱਛਾ ਜੀ।
ਸਾਡੇ ਕੋਲ ਹੋਰ ਕੋਈ ਕੈਮੀਕਲ ਇਦਾਂ ਦੀ ਖਾਦ ਨਹੀਂ, ਕੋਈ ਕੈਮੀਕਲ ਜ਼ਹਿਰ ਨਹੀਂ ਜਿਹੜੀ ਮਿੱਟੀ ਦੇ ਭੌਤਿਕ ਬਣਤਰ ਨੂੰ ਬਦਲ ਦੇਵੇ।
ਹਾਂ
ਪਰ ਇਹ ਜਿੱਦਾਂ ਐਗਜ਼ਾਮਪਲ ਦੇ ਤੌਰ ਤੇ ਅਸੀਂ ਉਦਾਹਰਨ ਦੇ ਤੌਰ ਤੇ ਗੱਲ ਕਰੀਏ, ਜਦੋਂ ਸਾਡੇ ਕੋਲ ਰੇਤਲੀਆਂ ਪੈਲੀਆਂ ਹੈ ਤਾਂ ਉਹਨਾਂ ਵਿੱਚ ਜਿਹੜਾ ਪਾਣੀ ਨੂੰ ਜਜ਼ਬ ਕਰਨ ਦੀ ਸਮਰੱਥਾ ਘੱਟ ਹੁੰਦੀ ਹੈ। ਪਾਣੀ ਤੁਸੀਂ ਲਾਓਗੇ ਇੱਕਦਮ ਥੱਲੇ ਜੀਰ ਜਾਂਦਾ।
ਹੂੰ
ਦੂਜੇ ਪਾਸੇ ਚਲੇ ਜਾਓ, ਭਾਰੀਆਂ ਪੈਲੀਆਂ ਨੇ, ਚੀਕਣੀਆਂ ਮਿੱਟੀਆਂ ਨੇ, ਉਹਦੇ ਵਿੱਚੋਂ ਪਾਣੀ ਜੀਰਦਾ ਹੀ ਨਹੀਂ। ਪਰ ਉਹਦੇ 'ਚ ਦੂਜੀ ਸਮੱਸਿਆ ਆ ਜਾਂਦੀ ਹੈ ਕਿ ਸਾਡੇ ਜਿਹੜੇ ਵਿੱਚ ਮਿੱਟੀ ਹੈ ਉਹ ਹਵਾਦਾਰ ਨਹੀਂ ਹੈਗੀ।
ਹੂੰ ਹੂੰ
ਹਾਂ,
ਸਾਡੇ ਫਸਲਾਂ ਨੂੰ ਵਧਣ ਫੁੱਲਣ ਵਾਸਤੇ ਪਾਣੀ ਵੀ ਚਾਹੀਦਾ ਤੇ ਨਾਲ ਦੀ ਨਾਲ ਹਵਾਦਾਰ ਮਸਾਮ ਵੀ ਚਾਹੀਦੇ ਤਾਂ ਕਿ ਉਹ ਆਕਸੀਜਨ ਜਿਹੜੀ ਹੈਗੀ ਹੈ ਲੈ ਸਕਣ।
ਹੂੰ
ਸੋ ਜਿਹੜਾ ਜੈਵਿਕ ਮਾਦਾ ਹੈ ਇਹ ਦੋਨਾਂ ਕੇਸਿਸ ਵਿੱਚ ਤਾਂ ਚਾਹੇ ਅਸੀਂ ਰੇਤਲੀਆਂ ਪੈਲੀ 'ਚ ਮਿਲਾ ਲਈਏ ਤੇ ਚਾਹੇ ਅਸੀਂ ਚੀਕਣੀ ਮਿੱਟੀ 'ਚ ਮਿਲਾ ਲਈਏ, ਇਹ ਦੋਨਾਂ ਕੇਸਿਸ ਵਿੱਚ ਸਾਡਾ ਪਾਣੀ ਨੂੰ ਜਜ਼ਬ ਕਰਨ ਦੀ ਸਮਰੱਥਾ ਵੀ ਵਧਾਊਗਾ ਤੇ ਨਾਲ ਦੀ ਨਾਲ ਮਿੱਟੀ ਨੂੰ ਹਵਾਦਾਰ ਵੀ ਬਣਾਊਗਾ।
ਹੂੰ
ਦੂਸਰਾ ਕੰਮ ਸੇ ਸਾਡੇ ਜਿਹੜੇ ਸੂਖਮ ਜੀਵ ਹੈ, ਜਿਹੜੇ ਸਾਡੇ ਲਾਭਕਾਰੀ ਸੂਖਮ ਜੀਵ ਹੈ, ਉਹਨਾਂ ਦੀ ਜਿਹੜੀ ਸੰਖਿਆ ਹੈ ਉਹਨਾਂ ਨੂੰ ਇੱਕ ਤੇ ਉਹਨਾਂ ਨੂੰ ਰਹਿਣ ਵਾਸਤੇ ਘਰ ਦਿੰਦਾ, ਦੂਜਾ ਉਹਨਾਂ ਦੀ ਸੰਖਿਆ ਨੂੰ ਵਧਾਉਂਦਾ ਵੀ ਹੈ।
ਹੂੰ
ਅੱਛਾ ਜੀ।
ਅੱਜ ਦੀ ਖੇਤੀ ਵਿੱਚ ਕੀ ਹੈ, ਅਸੀਂ ਕੈਮੀਕਲ ਵਰਤ ਰਹੇ ਹਾਂ, ਹੌਲੀ ਹੌਲੀ ਕਰਕੇ ਜਿਹੜਾ ਉਹ ਸਾਡੇ ਲਾਭਕਾਰੀ ਸੂਖਮ ਜੀਵ ਹੈ ਹੌਲੀ ਹੌਲੀ ਕਰਕੇ ਉਹ ਖਤਮ ਹੋ ਰਹੇ ਆ।
ਮਿੱਤਰ ਕੀੜੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਛੋਟੇ ਛੋਟੇ
ਮਿੱਤਰ ਕੀੜੇ, ਬਿਲਕੁਲ ਜੀ
ਜੀ।
ਜੀਵ ਜਿਹੜੇ ਹੁੰਦੇ ਆ।
ਬਿਲਕੁਲ। ਹੂੰ
ਸੋ ਇਹ ਜਿਹੜੇ ਸੂਖਮ ਜੀਵ ਹੈ ਇਹਨਾਂ ਦੇ ਕੰਮ ਕੀ ਹੈ? ਜੇ ਕੰਮ ਦੀ ਗੱਲ ਕਰੀਏ ਤੇ ਦੋ ਤਿੰਨ ਤਰ੍ਹਾਂ ਦੇ ਮੋਟੇ-ਮੋਟੇ ਕੰਮ ਹੈ ਇਹਨਾਂ ਦੇ। ਇੱਕ ਸਾਡਾ ਜਿਹੜਾ ਜਿਸ ਤਰ੍ਹਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਜਿਹੜਾ ਜੋ ਵੀ ਅਸੀਂ ਜ਼ਮੀਨ ਦੇ ਵਿੱਚ ਪਾ ਰਹੇ ਹਾਂ ਉਹਨੂੰ ਗਾਲਦਾ ਸਾੜਦਾ ਹੈ, ਉਹਨੂੰ ਮਿੱਟੀ ਦੇ ਇੱਕ ਰੂਪ ਕਰ ਦਿੰਦਾ।
ਹੂੰ
ਦੂਸਰਾ, ਸਾਡੇ ਹਵਾ ਦੇ ਵਿੱਚ 78% ਨਾਈਟ੍ਰੋਜਨ ਹੈ, ਪਰ ਉਹ ਜਿਹੜੀ ਨਾਈਟ੍ਰੋਜਨ ਹੈ ਵੈਸੇ ਸਾਨੂੰ ਯੂਰੀਆ ਦੇ ਸ਼ਕਲ ਵਿੱਚ ਦੇਣੀ ਪੈਂਦੀ ਸਾਨੂੰ ਫਸਲਾਂ ਨੂੰ, ਉਹ ਜਿਹੜੀ ਫਸਲਾਂ ਸਾਡੀਆਂ ਉਹ ਹਵਾ ਦੇ ਵਿੱਚੋਂ ਨਾਈਟ੍ਰੋਜਨ ਨਹੀਂ ਲੈ ਸਕਦੀਆਂ।
ਹੂੰ ਹੂੰ ਹੂੰ
ਤੇ ਜਿਹੜੇ ਇਹ ਸੂਖਮ ਜੀਵ ਹੈ ਇਹ ਜ਼ਮੀਨ ਦੇ ਵਿੱਚ ਰਹਿ ਕੇ ਜਿਹੜੀ ਹਵਾ ਵਾਲੀ ਨਾਈਟ੍ਰੋਜਨ ਹੈ ਉਹਨੂੰ ਮਿੱਟੀ ਦੇ ਵਿੱਚ ਸਥਿਰ ਕਰਦੇ ਆ ਤੇ ਉਹ ਜਿਹੜੇ ਹੈਗੇ ਆ ਉਹਨੂੰ ਅਮੋਨੀਅਮ ਤੇ ਨਾਈਟ੍ਰੇਟ ਫਾਰਮ 'ਚ ਕਨਵਰਟ ਕਰਕੇ ਬੂਟੇ ਵਾਸਤੇ ਉਪਲਬਧ ਕਰਾਉਂਦੇ ਆ।
ਵਾਹ
ਵਾਹ ਜੀ ਵਾਹ,
ਤੇ
ਜੀ ਵਾਹ।
ਵਾਹ ਜੀ।
ਤੀਸਰਾ ਕੰਮ ਜਿਹੜਾ ਹੈਗਾ ਇਹਨਾਂ ਦਾ ਉਹ ਇਹ ਹੈਗਾ ਕਿ ਜਿਹੜਾ ਇਹ ਸੂਖਮ ਜੀਵ ਹੈ ਇਹ ਸਾਡੀ ਜਿਹੜੀ ਹੈਗੀ ਹੈ ਆਪਣੇ ਕਿਆ ਬੋਲਦੇ ਆ, ਤੱਤਾਂ ਨੂੰ, ਜਿਹੜੇ ਤੱਤ ਹੈਗੇ ਸਾਡੇ, ਉਹਨਾਂ ਨੂੰ ਹੌਲੀ ਹੌਲੀ ਜਿਹੜਾ ਹੈ ਉਹ ਮੁਹੱਈਆ ਕਰਾਉਣ ਵਿੱਚ ਵੀ ਕੰਮ ਕਰਦੇ ਆ ਫਸਲਾਂ ਨੂੰ।
ਜੀ ਜੀ ਜੀ, ਛੋਟੇ ਤੱਤ ਜਿਹੜੇ
ਛੋਟੇ
ਹੂੰ ਬਿਲਕੁਲ
ਖੁਰਾਕੀ ਤੱਤ ਹੁੰਦੇ ਆ।
ਤੱਤ ਹੈਗੇ ਆ,
ਜੀ ਜੀ,
ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਜੈਵਿਕ ਮਾਦੇ ਦੀ ਗੱਲ ਕਰੀਏ ਤੇ ਜਿਹੜੇ ਸਾਡੇ ਪਾਣੀ ਹੈ ਤੇ ਨਾਲ ਜਿਹੜੇ ਸਾਡੇ ਜਿੰਨੇ ਵੀ ਤੱਤ ਹੈ, ਪੌਸ਼ਟਿਕ ਤੱਤ ਹੈ, ਉਹਨਾਂ ਨੂੰ ਲੰਬੇ ਸਮੇਂ ਤੱਕ ਆਪਣੇ ਵਿੱਚ ਜਜ਼ਬ ਕਰਕੇ ਰੱਖਦਾ ਹੈ, ਇਹ
ਸਾਂਭ ਕੇ ਰੱਖ।
ਹੂੰ
ਸਾਂਭ ਕੇ ਰੱਖਦਾ ਹੈ ਤੇ ਲੋੜ ਪੈਣ ਤੇ ਬੂਟੇ ਨੂੰ ਦਿੰਦਾ ਹੈ,
ਹਾਂ ਹਾਂ ਹਾਂ
ਹੂੰ
ਠੀਕ ਹੈ। ਅਦਰਵਾਈਜ਼ ਜੇ ਦੂਜੇ ਪਾਸੇ ਗੱਲ ਕਰੀਏ ਅਸੀਂ ਰਸਾਇਣਿਕ ਖੇਤੀ ਦੀ, ਤੇ ਰਸਾਇਣਿਕ ਖੇਤੀ 'ਚ ਜਦੋਂ ਵੀ ਅਸੀਂ ਖਾਦ ਪਾਉਂਦੇ ਆ, ਉਹ ਜਿੰਨੇ ਵੀ ਬੂਟੇ ਲੈਣੇ ਹੁੰਦੀ ਇੱਕਦਮ ਲੈ ਲੈਂਦਾ ਉਹ, ਬਾਕੀ ਜਿਹੜੀ ਹੈਗੀ ਸਾਰੀ ਉਹ ਪਾਣੀ ਦੇ ਨਾਲ ਮਿਕਸ ਹੋ ਗਏ ਤੇ ਜੜ੍ਹਾਂ ਦੀ ਪਹੁੰਚ ਤੋਂ ਥੱਲੇ ਚਲੇ ਜਾਂਦੀ ਹੈ, ਜੀਰ ਜਾਂਦੀ ਥੱਲੇ।
ਹਾਂ ਹਾਂ
ਪਰ ਜਿਹੜਾ ਜੈਵਿਕ ਮਾਦਾ ਹੈ, ਇਹ ਜਿਹੜੇ ਪੌਸ਼ਟਿਕ ਤੱਤ ਹੈ, ਇਹਨਾਂ ਨੂੰ ਲੰਬੇ ਸਮੇਂ ਤੱਕ ਆਪਣੇ ਵਿੱਚ ਜਜ਼ਬ ਕਰਕੇ ਰੱਖਦਾ ਹੈ।
ਹੂੰ ਹਾਂ, ਉੱਥੇ ਹੀ ਰੱਖਦਾ, ਬਿਲਕੁਲ।
ਜੀ
ਅੱਛਾ ਡਾਕਟਰ ਸਾਹਿਬ, ਜਦੋਂ ਜੈਵਿਕ ਖੇਤੀ ਦੀ ਗੱਲ ਕਰਦੇ ਹਾਂ, ਕਿਉਂਕਿ ਬਸ ਸਾਡੇ ਦਰਸ਼ਕ ਜਿਹੜੇ ਉਹ ਸੁਣ ਰਹੇ ਨੇ, ਵੇਖ ਰਹੇ ਨੇ ਸਾਡਾ ਪ੍ਰੋਗਰਾਮ, ਔਰ ਹਰ ਇੱਕ ਦੀ ਤਮੰਨਾ ਵਾ ਕਿ ਜੈਵਿਕ ਖੇਤੀ ਮੈਂ ਕਰਕੇ ਤੇ ਖਾਣ ਜੋਗੀਆਂ ਚੀਜ਼ਾਂ ਲਾਵਾਂ ਘੱਟ ਤੋਂ ਘੱਟ, ਤੇ ਕਿਹੜੀਆਂ ਕਿਹੜੀਆਂ ਜੈਵਿਕ ਖਾਦਾਂ ਜਿਹੜੀਆਂ ਵਾ ਉਹ ਜੈਵਿਕ ਖੇਤੀ ਨੂੰ ਪਾਈਆਂ ਜਾਣੀਆਂ ਚਾਹੀਦੀਆਂ?
ਜੀ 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 ਹਾਂਜੀ ਜੀ ਡਾਕਟਰ ਸਾਹਿਬ, ਜਿਹੜੀਆਂ ਜੈਵਿਕ ਖਾਦਾਂ ਨੇ ਉਹਨਾਂ ਨੂੰ ਅਸੀਂ ਮੋਟੇ ਤੌਰ ਤੇ ਜਿਹੜੇ ਹੈਗੇ ਆ ਤਿੰਨ ਕੁ ਸ਼੍ਰੇਣੀਆਂ 'ਚ ਵੰਡ ਸਕਦੇ ਹਾਂ।
ਹੂੰ ਹੂੰ
ਇੱਕ ਤੇ ਉਹ ਜਿਨ੍ਹਾਂ ਵਿੱਚ ਸਾਡੇ ਕੋਲ ਤੱਤਾਂ ਦੀ ਜਿਹੜੀ ਹੈਗੀ ਆ ਬਹੁਤਾਤ ਨਹੀਂ ਹੁੰਦੀ, ਪਰ ਉਹਦੇ ਵਿੱਚ ਜੈਵਿਕ ਮਾਦਾ ਵੱਧ ਹੁੰਦਾ।
ਹਾਂਜੀ।
ਉਦਾਹਰਨ ਦੇ ਤੌਰ ਤੇ ਸਾਡੇ ਕੋਲ ਹਰੀ ਖਾਦ ਹੈ, ਹਰੀ ਖਾਦ ਵਿੱਚ ਸਾਡੇ ਕੋਲ ਮੂੰਗੀ ਦੀ ਫਸਲ ਹੈਗੀ ਹੈ, ਸਾਡੇ ਕੋਲ ਢੈਂਚਾ ਹੈ ਜਿਹਨੂੰ ਅਸੀਂ ਜੰਤਰ ਕਹਿ ਦਿੰਦੇ ਹਾਂ, ਰਵਾਂ ਹੈ।
ਹੂੰ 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 ਆ ਹੂੰ
ਇਹ ਜਦੋਂ 45-50 ਦਿਨ ਦੀ ਹੋ ਜਾਂਦੀ ਹੈ, ਅਸੀਂ ਇਹਨੂੰ ਵਿੱਚੇ ਵਾਹ ਦਿੰਦੇ ਹਾਂ ਤੇ ਉਹ ਜਿਹੜੇ ਜਿੱਦਾਂ ਮੈਂ ਗੱਲ ਕੀਤੀ ਪਹਿਲੇ ਹੀ ਕਿ ਡੀਕੰਪੋਜ਼ ਹੋ ਕੇ ਜੈਵਿਕ ਮਾਦਾ ਬਦਲ ਜਾਂਦੀ ਹੈ।
ਵਿੱਚੇ ਵਾ ਦਈਦਾ। ਹੂੰ ਹੂੰ ਹੂੰ
ਉਸ ਤੋਂ ਬਾਅਦ ਸਾਡੇ ਕੋਲ ਰੂੜੀ ਖਾਦ ਹੈ, ਸਾਡੇ ਕੋਲ ਕੰਪੋਸਟ ਖਾਦ ਹੈ, ਠੀਕ ਹੈ ਜੀ, ਗੰਡੋਇਆਂ ਵਾਲੀ ਖਾਦ ਹੈ।
ਹੂੰ ਹੂੰ ਗੰਡੋਇਆਂ ਦੀ ਖਾਦ।
ਸੋ ਇਹ ਜਿਹੜੀਆਂ ਮੋਟੀਆਂ ਜਿਹੜੀ ਹੈਗੀਆਂ, ਇਹ ਇਹਨਾਂ ਵਿੱਚ ਤੱਤਾਂ ਦੀ ਜ਼ਿਆਦਾ ਨਹੀਂ ਬਹੁਤਾਤ ਹੁੰਦੀ, ਪਰ ਜੈਵਿਕ ਮਾਦਾ ਜਿਹੜਾ ਹੈਗਾ ਵੱਧ ਐਡ ਕਰਦੀਆਂ।
ਹੂੰ ਹੂੰ
ਜੀ,
ਹੂੰ
ਦੂਸਰੀ ਸ਼੍ਰੇਣੀ ਸਾਡੇ ਕੋਲ ਉਹ ਹੈ ਜਿਹਦੇ ਵਿੱਚ ਤੱਤ ਜਿਹੜੇ ਹੈਗੇ ਆਪਣੇ ਕੋਲ ਵੱਧ ਹੁੰਦੇ ਆ।
ਹੂੰ
ਸੋ ਉਹਦੇ ਵਿੱਚ ਜਿਹੜੀਆਂ ਤੇਲ ਦੀਆਂ ਖਲੀਆਂ, ਜਿਸ ਤਰ੍ਹਾਂ ਕਹਿ ਲਓ ਤੁਸੀਂ ਨਿੰਮ ਦੀ ਖਲੀ, ਖਲ ਜਿਹਨੂੰ ਕਹਿ ਲਓ, ਖਲ ਕਹਿ ਲਓ, ਇਸੇ ਤਰ੍ਹਾਂ ਸਾਡੀ ਮੂੰਗਫਲੀ ਦੀ ਖਲ, ਸਾਡੇ ਕੋਲ ਸਰ੍ਹੋਂ ਦੀ ਖਲ, ਇਹਨਾਂ ਵਿੱਚ ਜਿਹੜੇ ਹੈਗੀ ਆ ਨਾਈਟ੍ਰੋਜਨ ਤੱਤ ਜਿਹੜੀ ਹੈਗੀ ਆ ਉਹ ਵਧੇਰੇ ਮਾਤਰਾ ਵਿੱਚ ਮਿਲ ਜਾਂਦਾ ਅਗਰ ਅਸੀਂ ਇਹਨੂੰ ਮਿੱਟੀ ਦੇ ਵਿੱਚ ਪਾਈਏ, ਠੀਕ ਹੈ।
ਹੂੰ ਹਾਂਜੀ। ਹੂੰ ਹੂੰ
ਇਸ ਤੋਂ ਇਲਾਵਾ ਹੱਡੀਆਂ ਦਾ ਚੂਰਾ, ਬੋਨ ਮੀਲ ਕਹਿ ਦਿੰਦੇ ਹਾਂ ਮੋਟੇ ਤੌਰ ਤੇ।
ਹੂੰ
ਸੋ ਬੋਨ ਮੀਲ ਜਿਹੜਾ ਹੈਗਾ ਸਾਡੇ ਜਿਹੜੇ ਸਜਾਵਟੀ ਪੌਦੇ ਹੈ ਉਹਨਾਂ ਵਾਸਤੇ ਇੱਕ ਫਾਸਫੋਰਸ ਦਾ ਬੜਾ ਵਧੀਆ ਇੱਕ ਸੋਰਸ ਹੈ।
ਹਾਂਜੀ, ਬਹੁਤ ਹੀ ਵਧੀਆ ਜੀ। ਹੂੰ ਹੂੰ
ਇਸੇ ਤਰ੍ਹਾਂ ਬਾਜ਼ਾਰ ਦੇ ਵਿੱਚ ਪ੍ਰੋਮ ਕਰਕੇ ਮਿਲਦਾ, phosphate rich organic manure, PROM ਕਹਿੰਦੇ ਅਸੀਂ ਉਹਨੂੰ, ਫਾਸਫੇਟ ਰਿਚ ਆਰਗੈਨਿਕ ਮੈਨਿਓਰ।
ਹੂੰ ਹੂੰ
ਸੋ ਉਹਦੇ ਵਿੱਚ ਜਿਹੜਾ ਹੈਗਾ ਆ ਤੁਹਾਡਾ ਫਾਸਫੋਰਸ ਤੱਤ 8 ਤੋਂ 10% ਤੱਕ ਸਾਨੂੰ ਮਿਲ ਜਾਂਦਾ ਹੈ।
ਹੂੰ
ਤੇ ਤੀਸਰੀ ਜਿਹੜੀ ਸ਼੍ਰੇਣੀ ਹੈ ਉਹਦੇ ਵਿੱਚ ਅਸੀਂ ਉਹਨਾਂ ਨੂੰ ਖਾਦਾਂ ਨਹੀਂ ਕਹਾਂਗੇ, ਉਹਨੂੰ ਅਸੀਂ ਟੀਕੇ ਕਹਿ ਦਿੰਦੇ ਹਾਂ, ਕਿਉਂਕਿ ਉਹਨਾਂ ਵਿੱਚ ਸੂਖਮ ਜੀਵਾਂ ਦਾ ਸਮੂਹ ਹੁੰਦਾ ਹੈ, ਠੀਕ ਹੈ।
ਹੂੰ ਹੂੰ
ਸੋ ਟੀਕੇ ਦੀ ਗੱਲ ਕਰੀਏ ਅਸੀਂ, ਉਹਦੇ ਵਿੱਚ ਮੋਟੇ ਤੌਰ ਤੇ ਇੱਕ ਰਾਈਜ਼ੋਬੀਅਮ ਟੀਕਾ ਹੁੰਦਾ ਹੈ ਜਿਹੜਾ ਅਸੀਂ ਜਿਹੜੇ ਹੈਗੇ ਆ ਫਲੀਦਾਰ ਬੂਟਿਆਂ ਦੇ ਬੀਜਾਂ ਨੂੰ ਲਗਾ ਕੇ ਬੀਜਦੇ ਆ,
ਆ ਹੂੰ ਹੂੰ
ਸੋਧਦੇ ਆ ਜਿਹੜੇ।
ਸੋਧਦੇ ਆ। ਇਸੇ ਤਰ੍ਹਾਂ ਸਾਡੇ ਕੋਲ ਅਜ਼ੋਟੋਬੈਕਟਰ ਇੱਕ ਬੈਕਟੀਰੀਆ ਹੈ, ਉਹਦਾ ਵੀ ਟੀਕਾ ਜਿਹੜਾ ਹੈਗਾ ਹੈ। ਇਹ ਜਿਹੜੇ ਦੋਨੋਂ ਹੀ ਬੈਕਟੀਰੀਆ ਹੈ, ਇਹ ਸਾਡੇ ਹਵਾ ਦੇ ਵਿੱਚ ਜਿਹੜੀ ਨਾਈਟ੍ਰੋਜਨ ਹੈ ਉਹਨੂੰ ਜ਼ਮੀਨ ਦੇ ਵਿੱਚ ਸਥਿਰ ਕਰਦੇ ਆ।
ਹਾਂ, ਬਿਲਕੁਲ ਜੀ।
ਦੂਸਰਾ ਇੱਕ ਸਾਡੇ ਕੋਲ ਆਉਂਦੇ ਫਾਸਫੇਟ ਸੋਲੂਬਲਾਈਜ਼ਿੰਗ ਬੈਕਟੀਰੀਆ।
ਹੂੰ
ਇਹ ਉਹ ਬੈਕਟੀਰੀਆ ਨੇ ਸੂਖਮ ਜੀਵਾਂ ਦਾ ਸਮੂਹ ਹੈਗਾ ਜਿਹੜਾ ਸਾਡੇ ਕੋਲ ਅਘੁਲਣਸ਼ੀਲ ਜਿਹੜੀ ਸਾਡੀ ਫਾਸਫੋਰਸ ਪਈ ਹੈ ਜ਼ਮੀਨ ਵਿੱਚ, ਉਹਨੂੰ ਘੁਲਣਸ਼ੀਲ ਬਣਾ ਕੇ ਪੌਦਿਆਂ ਨੂੰ ਉਪਲਬਧ ਕਰਾਉਂਦੀ ਹੈ,
ਹੂੰ
ਜੀ ਜੀ।
ਕਿਉਂਕਿ ਬਹੁਤ ਸਾਰੇ ਤੱਤ ਹੈ ਜਿਹੜੇ ਸਾਡੇ ਪੌਦੇ ਸਿੱਧੇ ਨਹੀਂ ਲੈ ਸਕਦੇ।
ਹੂੰ
ਹਾਂ
ਸੋ ਸਾਨੂੰ ਇਸੇ ਤਰ੍ਹਾਂ ਦੇ ਕੁਝ ਜੈਵਿਕ ਜਿਹੜੇ ਜੀਵ ਹੈ, ਸੂਖਮ ਜੀਵ ਹੈ, ਉਹ ਵਿੱਚ ਧਰਤੀ ਦੇ ਵਿੱਚ ਪਾਲੇ ਪੈਂਦੇ ਆ, ਉਹ ਉਹਨਾਂ ਨੂੰ ਅਘੁਲਣਸ਼ੀਲ ਤੋਂ ਘੁਲਣਸ਼ੀਲ ਬਣਾ ਕੇ ਪੌਦਿਆਂ ਨੂੰ ਉਪਲਬਧ ਕਰਾਉਂਦੇ ਆ। ਸੋ ਇਹ ਕੁਝ ਖਾਦਾਂ ਹੈਗੀਆਂ।
ਹੂੰ।
ਜੇ ਬਾਜ਼ਾਰ ਦੀ ਗੱਲ ਕਰਾਂ ਮੈਂ, ਤੇ ਬਾਜ਼ਾਰ ਵਿੱਚ ਸਾਡੇ ਕੋਲ ਹੋਰ ਵੀ ਬਹੁਤ ਜਿਹੜੀ ਹੈਗੀ ਅੱਜ ਕੱਲ੍ਹ, ਕਿਉਂਕਿ ਪਹਿਲੇ ਹੁੰਦਾ ਸੀ ਕਿ ਸਾਡੇ ਕੋਲ ਬਾਜ਼ਾਰ ਵਿੱਚ ਆਰਗੈਨਿਕ ਜਿਹੜਾ ਹੈਗਾ ਉਹ ਕੁਝ ਨਹੀਂ ਮਿਲਦਾ ਹੁੰਦਾ ਸੀ, ਪਰ ਹੁਣ ਸਾਡੇ ਕੋਲ ਬਹੁਤਾਤ ਹੈ।
ਨਹੀਂ ਮਿਲਦਾ।
ਜਿਸ ਜਿਸ ਤਰ੍ਹਾਂ ਮੋਢੇ ਤੌਰ ਤੇ ਨਾ ਇੱਕ ਸੀਵੀਡ ਐਕਸਟ੍ਰੈਕਟ ਕਰਕੇ ਸਾਗਰਿਕਾ, ਅੱਜ ਕੱਲ੍ਹ ਆਮ ਲੋਕਾਂ ਦੀ ਜ਼ੁਬਾਨ ਤੇ ਚੜਿਆ ਹੁੰਦਾ ਸਾਗਰਿਕਾ, ਉਹ ਸੀਵੀਡ ਐਕਸਟ੍ਰੈਕਟ ਹੈ।
ਹੂੰ
ਸਮੁੰਦਰ ਵਿੱਚ ਇੱਕ ਘਾਹ ਹੁੰਦਾ ਹੈ। ਸੋ ਉਹ ਘਾਹ ਨੂੰ ਜਦੋਂ ਅਸੀਂ ਉਹ ਤੋਂ ਐਕਸਟ੍ਰੈਕਟ ਕਰਦੇ ਹਾਂ ਜਿਹੜੇ ਹੈਗੇ ਤੱਤ, ਤੇ ਉਹ ਜਦੋਂ ਅਸੀਂ ਆਪਣੇ ਫਸਲਾਂ ਦੇ ਉੱਪਰ ਸਪਰੇਅ ਕਰਦੇ ਹਾਂ, ਤਾਂ ਉਹ ਸਾਡੇ ਜਿਹੜੇ ਜਿੰਨੇ ਵੀ ਛੋਟੇ ਤੱਤ ਹੈ, ਉਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਜ਼ਿੰਕ ਹੈ, ਬੋਰੋਨ ਹੈ, ਮੈਂਗਨੀਜ਼ ਹੈ, ਇਹ ਸਾਰੇ ਜਿਹੜੇ ਹੈਗੇ ਪੌਦੇ ਨੂੰ ਮੁਹੱਈਆ ਕਰਾਉਂਦੇ ਆ।
ਹੂੰ ਹੂੰ
ਇਸੇ ਤਰ੍ਹਾਂ ਹਿਊਮਿਕ ਐਸਿਡ, ਹਿਊਮੀਸੋਲ ਕਰਕੇ ਆਉਂਦਾ ਹੈ, ਹਿਊਮਿਕ ਐਸਿਡ ਹੈ, ਠੀਕ ਹੈ ਜੀ, ਫੁਲਵਿਕ ਐਸਿਡ ਹੈਗਾ ਹੈ।
ਹੂੰ ਹੂੰ।
ਸੋ ਇਹ ਜਿਹੜੇ ਸਾਰੇ ਜੈਵਿਕ ਖਾਦਾਂ ਹੈ ਇਹਨਾਂ ਨਾਲ
ਬਹੁਤ ਜੈਵਿਕ ਖਾਦਾਂ ਆ ਗਈਆਂ ਵਾ।
ਮਤਲਬ ਕਰਨ ਵਾਲਾ ਬੰਦਾ ਚਾਹੀਦਾ,
ਵੱਖ-ਵੱਖ ਤਰ੍ਹਾਂ ਦੀਆਂ,
ਕਰਨ ਵਾਲਾ ਚਾਹੀਦਾ, ਤੁਹਾਡੇ ਵਾਲੀ
ਕੰਮ ਤੇ ਬਹੁਤ ਵਧੀਆ।
ਕੰਮ ਬਹੁਤ।
ਗੱਲ ਕੇ।
ਹਾਂ ਡਾਕਟਰ ਸਾਹਿਬ, ਅੱਛਾ ਇੱਕ ਅਸੀਂ ਬੜਾ ਸੁਣਨ ਚ ਮਿਲਦਾ ਬੀਜ ਅੰਮ੍ਰਿਤ, ਜੀਵ ਅੰਮ੍ਰਿਤ, ਹੈ ਨਾ, ਇਹ ਕੀ ਹੈ ਤੇ ਇਹ ਸਾਡੀ ਜੈਵਿਕ ਖੇਤੀ 'ਚ ਕਿੱਦਾਂ ਮਦਦ ਕਰਦੇ?
ਜੀ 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 ਹਾਂਜੀ, ਜਿਹੜਾ ਬੀਜ ਅੰਮ੍ਰਿਤ ਜਿਸ ਤਰ੍ਹਾਂ ਦੀ ਗੱਲ ਕੀਤੀ ਜਾਂ ਜੀਵ ਅੰਮ੍ਰਿਤ ਹੈ, ਇਹ ਸਾਡੀ ਕੁਦਰਤੀ ਖੇਤੀ ਦੇ ਮੁੱਖ ਜਿਹੜੇ ਹੈਗੇ ਅੰਗ ਹੈਗੇ ਆ।
ਹੂੰ
ਹੁਣ ਜੇ ਤੁਸੀਂ ਕਹੋਗੇ ਕੁਦਰਤੀ ਖੇਤੀ ਜੈਵਿਕ ਖੇਤੀ ਨਾਲੋਂ ਕਿੱਦਾਂ ਫਰਕ ਹੈ, ਸੋ ਕੁਦਰਤੀ ਖੇਤੀ ਦਾ ਸਿਰਫ ਜੈਵਿਕ ਖੇਤੀ ਇੰਨਾ ਕੁ ਫਰਕ ਹੈ ਕਿ ਕੁਦਰਤੀ ਖੇਤੀ ਵਿੱਚੋਂ ਅਸੀਂ ਬਾਹਰੋਂ ਕੁਝ ਵੀ ਬਾਜ਼ਾਰ ਤੋਂ ਲਿਆ ਕੇ ਖੇਤਾਂ ਵਿੱਚ ਨਹੀਂ ਪਾਣਾ।
ਹਾਂ,
ਆਰਗੈਨਿਕ ਜਿਹੜੀ ਖੇਤੀ ਜਾਂ ਜੈਵਿਕ ਖੇਤੀ ਦੀ ਗੱਲ ਕਰੀਏ ਤਾਂ ਬਾਜ਼ਾਰੂ ਜਿਹੜਾ ਆਰਗੈਨਿਕ ਜਾਂ ਜੈਵਿਕ ਚੀਜ਼ਾਂ ਹੈਗੀਆਂ ਉਹ ਅਸੀਂ ਲਿਆ ਕੇ ਆਪਣੇ ਖੇਤਾਂ ਵਿੱਚ ਪਾ ਸਕਦੇ ਹਾਂ, ਪਰ ਕੁਦਰਤੀ ਖੇਤੀ ਵਿੱਚ ਜੋ ਸਾਡੇ ਕੋਲ ਘਰ ਵਿੱਚ ਮੌਜੂਦ ਆ ਉਹਨਾਂ ਵਿੱਚੋਂ ਹੀ ਚੀਜ਼ਾਂ ਬਣਾ ਕੇ ਅਸੀਂ ਖੇਤਾਂ ਦੇ ਵਿੱਚ ਦੇਣਾ ਹੈ, ਠੀਕ ਹੈ ਜੀ।
ਪਾ ਦੇਣੀ ਹੈ
ਸੋ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਬੀਜ ਅੰਮ੍ਰਿਤ ਦੀ, ਬੀਜ ਅੰਮ੍ਰਿਤ ਇੱਕ ਘੋਲ ਹੈ ਜਿਹੜਾ ਅਸੀਂ ਬੀਜ ਨੂੰ ਸੋਧਣੇ ਵਾਸਤੇ ਤਿਆਰ ਵਰਤਦੇ ਹਾਂ, ਠੀਕ ਹੈ।
ਜੀ,
ਸੋ ਉਹਦਾ ਕੰਮ ਕੀ ਹੈ? ਜਿਹੜਾ ਬੀਜ ਅੰਮ੍ਰਿਤ ਹੈ ਉਹ ਇੱਕ ਤਾਂ ਜਿਹੜੀ ਤੁਹਾਡੇ ਬੀਜ ਹੈ ਉਹਦੀ ਉੱਗਣ ਸ਼ਕਤੀ ਨੂੰ ਵਧਾਉਂਦਾ ਹੈ ਤੇ ਜਰਮੀਨੇਸ਼ਨ ਨੂੰ ਐਨਹਾਂਸ ਕਰਦਾ ਹੈ, ਤੇ ਦੂਸਰਾ ਜਿਹੜਾ ਹੈਗਾ ਹੈ ਸਾਡੇ ਕੋਲ ਜ਼ਮੀਨ ਦੇ ਵਿੱਚ ਕੁਝ ਸਾਡੇ ਕਹਿ ਲਓ ਤੁਸੀਂ ਇਸ ਤਰ੍ਹਾਂ ਦੇ ਫੰਗਸ ਹੈ, ਕੋਈ ਬੈਕਟੀਰੀਆ ਜਿਹੜੇ ਸਾਡੇ ਹਾਨੀਕਾਰਕ ਹੈ,
ਜਰਮੀਨੇਸ਼ਨ ਨੂੰ ਬਤਾਉਂਦਾ
ਹੂੰ
ਸੋ ਉਹਨਾਂ ਨੂੰ ਉਸ ਬੀਜ ਤੋਂ ਬੀਜ ਨੂੰ ਉਹਨਾਂ ਤੋਂ ਬਚਾਉਂਦਾ ਹੈ, ਦੋ ਕੰਮ ਕਰਦਾ ਹੈ।
ਜੀ ਜੀ, ਤੋਂ ਬਚਾਉਂਦਾ ਬਚਾਉਂਦਾ।
ਜੇ ਅਸੀਂ ਗੱਲ ਕਰੀਏ ਕਿੱਦਾਂ ਬਣਦਾ ਹੈ, ਤਾਂ ਜਿਹੜੇ ਇਹ ਕੁਦਰਤੀ ਖੇਤੀ ਹੈ ਨਾ, ਇਹ ਸਾਡੇ ਕੋਲ ਦੇਸੀ ਗਾਂ ਦੇ ਆਧਾਰਿਤ ਖੇਤੀ ਹੈ ਬੇਸਿਕਲੀ।
ਹੂੰ
ਸੋ ਦੇਸੀ ਗਾਂ ਦਾ ਗੋਬਰ, ਠੀਕ ਹੈ ਜੀ, ਜਿਹੜਾ ਕਿ ਸਾਡੇ ਸੂਖਮ ਜੀਵਾਂ ਦਾ ਇੱਕ ਮੁੱਖ ਸੋਰਸ ਹੈਗਾ ਹੈ।
ਹੂੰ
ਇਸੇ ਤਰ੍ਹਾਂ ਦੇਸੀ ਗਾਂ ਦਾ ਗਊ ਮੂਤਰ, ਇਹ
ਹਾਂ ਹਾਂ ਹਾਂ,
ਹੂੰ ਹੂੰ
ਦੋਨੋਂ 5-5 ਲੀਟਰ ਲੈਣਾ ਅਸੀਂ, ਠੀਕ ਹੈ। ਜਿਹੜਾ ਗਊ ਮੂਤਰ ਹੈ ਉਹਦੇ ਵਿੱਚ ਐਂਟੀ ਫੰਗਲ ਤੇ ਐਂਟੀ ਬੈਕਟੀਰੀਅਲ ਪ੍ਰੋਪਰਟੀਜ਼ ਹੁੰਦੀਆਂ, ਜਿਹੜੀਆਂ ਸਾਡੇ ਜਿਸ ਤਰ੍ਹਾਂ ਮੈਂ ਗੱਲ ਕੀਤੀ ਹਾਨੀਕਾਰਕ ਜਿਹੜੇ ਜੀਵਾਣੂ ਆ ਉਹਨਾਂ ਨੂੰ ਮਾਰਦਾ ਹੈ।
ਹੂੰ
ਤੇ ਨਾਲ ਅਸੀਂ ਉਹਦੇ ਵਿੱਚ ਥੋੜਾ ਜਿਹਾ 50 ਗ੍ਰਾਮ ਜਿਹੜਾ ਚੂਨਾ, ਚਾਹੇ ਬੁਝਿਆ ਹੋਵੇ ਚਾਹੇ ਅਣਬੁਝਿਆ ਹੋਵੇ, ਉਹ ਵਰਤਣਾ ਹੈ।
ਹੂੰ ਹੂੰ
ਤੇ 50 ਗ੍ਰਾਮ ਇੱਕ ਕੋਈ ਜੰਗਲੀ ਜਿਹੜਾ ਹੈਗਾ ਤੁਹਾਡੇ ਕੋਲ ਬੂਟਾ ਜਾਂ ਜੰਗਲੀ ਰੁੱਖ ਹੈ, ਉਹਦੇ ਹੇਠੋਂ 50 ਗ੍ਰਾਮ ਮਿੱਟੀ ਚੱਕਣੀ ਹੈ। ਹੁਣ ਉਹਦਾ ਕੀ ਮਤਲਬ ਹੈ?
ਇਹਦਾ ਇਹ ਮਤਲਬ ਹੈ ਕਿ ਅਸੀਂ ਉਹ ਜੰਗਲ ਵਿੱਚ ਤਾਂ ਕੋਈ ਖਾਦ ਖੂਦ ਪਾਈ ਨਹੀਂ ਹੋਣਗੀ, ਕੋਈ ਵੀ ਰਸਾਇਣਿਕ ਖਾਦ ਨਹੀਂ ਵਰਤੀ ਹੋਊਗੀ, ਪਰ ਉਹਦੇ ਵਿੱਚ ਜਿਹੜਾ ਉਸ ਮਿੱਟੀ ਦੇ ਵਿੱਚ ਜਿਹੜਾ ਜੀਵਾਣੂਆਂ ਦੀ ਮਾਤਰਾ ਉਹ ਵੱਧ ਹੋਊਗੀ।
ਹੂੰ ਹੂੰ ਹੂੰ
ਸੋ ਜਿਹੜੇ ਉਹ ਜੀਵਾਣੂ ਹੈ, ਜਦ ਤੁਸੀਂ ਉਹ ਘੋਲ ਵਿੱਚ ਪਾਵਾਂਗੇ ਤਾਂ ਉਹ ਘੋਲ ਸਾਡਾ ਉਹ ਜੀਵਾਣੂ ਨਾਲ ਭਰਪੂਰ ਹੋ ਜਾਊਗਾ।
ਵਾਹ
ਤੇ 20 ਲੀਟਰ ਜਿਹੜਾ ਪਾਣੀ ਹੈ, ਇਹ ਸਾਰਾ ਅਸੀਂ ਉਹਨੂੰ ਚ ਘੋਲ ਕੇ ਤੇ ਉਹ ਜਿਹੜਾ ਬੀਜ ਅੰਮ੍ਰਿਤ ਹੈ ਉਹ ਤਿਆਰ ਹੋ ਜਾਂਦਾ।
ਹੂੰ
ਤੇ ਜਦੋਂ ਵੀ ਅਸੀਂ ਕੋਈ ਫਸਲ ਬੀਜਣੀ ਹੈ ਕੁਦਰਤੀ ਖੇਤੀ ਵਿੱਚ, ਤੇ ਉਹਨੂੰ ਅਸੀਂ ਉਹਦੇ ਨਾਲ ਸੋਧਦੇ ਹਾਂ। ਤੇ ਇਸੇ ਤਰ੍ਹਾਂ ਜਿਹੜਾ ਜੀਵ ਅੰਮ੍ਰਿਤ ਹੈ, ਜੀਵ ਅੰਮ੍ਰਿਤ ਦੇ ਵਿੱਚ ਵੀ ਲਗਭਗ ਇਹੀ ਚੀਜ਼ਾਂ ਹੈ।
ਬਿਲਕੁਲ,
ਇਹਦੇ ਵਿੱਚ ਸਿਰਫ ਐਕਸਟਰਾ ਕੀ ਪਾਉਂਦੇ ਹਾਂ ਅਸੀਂ? ਇੱਕ 2 ਕਿਲੋ ਬੇਸਣ ਤੇ 2 ਕਿਲੋ ਜਿਹੜਾ ਹੈ ਗੁੜ। ਇਹ ਹੁਣ ਕਾਹਦੇ ਵਾਸਤੇ ਪਾਈਦਾ? ਹੁਣ ਇਹ ਜਿਹੜਾ ਜੀਵ ਅੰਮ੍ਰਿਤ ਹੈ, ਬੇਸਿਕਲੀ ਅਸੀਂ ਬੀਜ ਨਹੀਂ ਸੋਧਦੇ ਇਹਨੂੰ, ਅਸੀਂ ਜਾਂ ਤੇ ਫਸਲਾਂ ਦੇ ਸਪਰੇਅ ਕਰਦੇ ਹਾਂ ਜਾਂ ਫਿਰ ਅਸੀਂ ਜਦੋਂ ਅਸੀਂ ਪਾਣੀ ਲਾਉਣਾ ਹੁੰਦਾ ਖੇਤ ਨੂੰ, ਤੇ ਪਾਣੀ ਦੇ ਨਾਲ ਉਹਨੂੰ ਤੁਪਕਾ ਤੁਪਕਾ ਨਾਲ ਪਾ ਦੇਈਦਾ।
ਪਾ ਦਈਦਾ, ਬਿਲਕੁਲ।
ਉਹਦੇ ਵਿੱਚ ਸਾਡਾ ਮਕਸਦ ਕੀ ਹੈ ਕਿ ਜਿਹੜਾ ਜੀਵ ਅੰਮ੍ਰਿਤ ਹੈ, ਜਿਹੜੇ ਸਾਡੇ ਲਾਭਦਾਇਕ ਸੂਖਮ ਜੀਵ ਆ, ਉਹ ਮਿੱਟੀ ਦੇ ਵਿੱਚ ਉਹਨਾਂ ਦੀ ਜਿਹੜੀ ਸੰਖਿਆ ਵਧਾਵੇ ਤੇ ਜਿਹੜੀ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਆ ਉਹਨੂੰ ਹੋਰ ਬਿਹਤਰ ਕਰੇ।
ਹੂੰ ਬਿਲਕੁਲ ਬਿਲਕੁਲ।
ਜੀ,
ਅੱਛਾ ਡਾਕਟਰ ਸਾਹਿਬ, ਜੈਵਿਕ ਖੇਤੀ ਦੇ ਵਿੱਚ ਜਦੋਂ ਹੁਣ ਵੇਖੋ ਕੀੜੇ ਮਕੌੜੇ ਜਿਹੜੇ ਆ ਉਹ ਤੇ ਬਿਮਾਰੀਆਂ, ਇਹ ਵੀ ਨਾਲ ਨਾਲ ਹੀ ਚੱਲਦੀਆਂ ਨੇ, ਜਦੋਂ ਉਹਨਾਂ ਨੂੰ ਕੀ ਪਤਾ ਵੀ ਇਹ ਜੈਵਿਕ ਖੇਤੀ ਆ ਜਾਂ ਰਸਾਇਣਿਕ ਖੇਤੀ ਆ, ਤੇ ਉਹਨਾਂ ਦੀ ਫਿਰ ਰੋਕਥਾਮ ਆਪਾਂ ਕਿਵੇਂ ਕਰਨੀ?
ਜੀ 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 ਡਾਕਟਰ ਸਾਹਿਬ, ਬਿਲਕੁਲ। ਜਿਸ ਤਰ੍ਹਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਪਹਿਲੇ ਸਾਡੇ ਕੋਲ ਘੱਟ ਜਿਹੜੇ ਸੀਗੇ ਕਿ ਅਸੀਂ ਬਾਜ਼ਾਰੋਂ ਕੁਝ ਨਹੀਂ ਲੈ ਸਕਦੇ ਸੀ, ਪਰ ਹੁਣ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਅਵੇਲੇਬਲ ਹੈ।
ਹੂੰ ਆ ਗਈਆਂ, ਬਿਲਕੁਲ। ਹੂੰ
ਪਰ ਜੇ ਮੋਟੇ ਤੌਰ ਤੇ ਗੱਲ ਕਰੀਏ ਤੇ ਸਭ ਤੋਂ ਪਹਿਲੇ ਅਸੀਂ ਗੱਲ ਕਰਦੇ ਹਾਂ ਕਿ ਰੋਕਥਾਮ, ਕਿ ਅਟੈਕ ਨਹੀਂ ਹੋਇਆ, ਚਾਹੇ ਕੀੜੇ ਮਕੌੜੇ ਦਾ ਨਾ ਹੀ ਕਿਸੇ ਬਿਮਾਰੀ ਦਾ ਅਟੈਕ ਨਹੀਂ ਹੋਇਆ, ਉਹਨੂੰ ਪਹਿਲੇ ਕਿੱਦਾਂ ਰੋਕਿਆ ਜਾ ਸਕਦਾ।
ਹੂੰ ਹੂੰ ਆ ਹੂੰ
ਸੋ ਉਹਦੇ ਵਿੱਚ ਦੇਖੋ, ਜਿਹੜੀ ਮਿੱਟੀ ਹੈ, ਜਦੋਂ ਅਸੀਂ ਮਿੱਟੀ ਵਿੱਚ ਉਹਨੂੰ ਚੰਗਾ ਸਿਹਤਮੰਦ ਬਣਾਵਾਂਗੇ, ਜੈਵਿਕ ਮਾਦਾ ਚੰਗਾ ਹੋਊਗਾ, ਸੂਖਮ ਜੀਵਾਂ ਦੀ ਜਿਹੜੀ ਸੰਖਿਆ ਵੱਧ ਹੋਊਗੀ, ਤੇ ਉਹਦੇ ਵਿੱਚ ਜਿਹੜਾ ਪੌਦਾ ਤਿਆਰ ਹੋਊਗਾ, ਫਸਲ ਤਿਆਰ ਹੋਊਗੀ, ਉਹ ਆਪਣੇ ਆਪ 'ਚ ਹੀ ਇੰਨੀ ਸਮਰੱਥ ਹੋਊਗੀ ਕਿ ਉਹ ਬਿਮਾਰੀਆਂ ਦਾ ਜਾਂ ਕੀੜੇ ਮਕੌੜਿਆਂ ਦਾ ਟਾਕਰਾ ਕਰਨ ਦੀ ਸਮਰੱਥ ਹੋਊਗਾ।
ਹੂੰ ਟਾਕਰਾ ਕਰੂਗੀ, ਵਾਹ। ਹੂੰ ਹੂੰ
ਦੂਸਰਾ, ਫਸਲੀ ਚੱਕਰ। ਹੁਣ ਅਸੀਂ ਬਾਰ-ਬਾਰ ਇੱਕ ਖੇਤ ਵਿੱਚ ਉਹੀ ਫਸਲ ਨਹੀਂ ਬੀਜਣੀ, ਅਸੀਂ ਬਦਲ-ਬਦਲ ਕੇ ਫਸਲਾਂ ਬੀਜਾਂਗੇ।
ਹੂੰ ਬਿਲਕੁਲ।
ਸੋ ਜਿਹੜੀਆਂ ਸਾਡੇ ਕੀੜੇ ਮਕੌੜੇ ਜਾਂ ਜਿਹੜੇ ਸਾਡੇ ਕਹਿ ਲਓ ਤੁਸੀਂ ਸੂਖਮ ਜੀਵ ਹੈ, ਜਿਹੜੇ ਸਾਡੇ ਹਾਨੀਕਾਰਕ ਹੈ, ਜ਼ਮੀਨ ਦੇ ਵਿੱਚ ਰਹਿ ਰਹੇ ਹੈ, ਤੇ ਉਹ ਲੱਭਦੇ ਆ ਕਿ ਅਗਲੀ ਵਾਰੀ ਦੁਬਾਰਾ ਫਸਲ ਆਊਗੀ ਤੇ ਮੈਂ ਉੱਤੇ ਅਟੈਕ ਕਰੂੰਗਾ, ਉਹ ਮਰ ਜਾਂਦੇ ਆ ਫਿਰ ਜਦੋਂ ਅਸੀਂ ਬਦਲ ਬਦਲ ਕੇ ਜਿਹੜਾ ਫਸਲੀ ਚੱਕਰ ਵਰਤਾਂਗੇ।
ਹੂੰ ਕਰੂੰਗਾ, ਬਿਲਕੁਲ। ਹੂੰ
ਕਰਦੇ
ਹੂੰ
ਫਿਰ ਸਾਡੇ ਕੋਲ ਕੁਝ ਰੋਧਕ ਜਾਂ ਰਜਿਸਟਰਡ ਵੈਰਾਈਟੀ ਹੈ।
ਹੂੰ
ਸੋ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਅਸੀਂ ਚੁਣੀਆਂ ਜਿਹੜੀਆਂ ਕਿ ਕਿਸੇ ਇੱਕ ਪਾਰਟਿਕੂਲਰ ਬਿਮਾਰੀ ਦੇ ਅਗੇਂਸਟ ਜਿਹੜੀਆਂ ਹੈਗੀਆਂ ਉਹ ਰੈਜ਼ਿਸਟੈਂਟ ਨੇ।
ਹੂੰ
ਸੋ ਇਸ ਤਰ੍ਹਾਂ ਦੀ ਵੈਰਾਈਟੀਆਂ ਜਿਹੜੀਆਂ ਅਸੀਂ ਅਗਲੇ ਉਹਨਾਂ ਦੀ ਕਾਸ਼ਤ ਕਰਾਂਗੇ ਤੇ ਉੱਥੇ ਸਾਨੂੰ ਕਿਸੇ ਵੀ ਕੀਟਨਾਸ਼ਕ ਦੀ ਜਾਂ ਕਿਸੇ ਦਵਾਈ ਦੀ ਲੋੜ ਹੀ ਨਹੀਂ ਪੈਣੀ। ਠੀਕ ਹੈ ਜੀ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਜੇ ਗੱਲ ਕਰੀਏ ਅਸੀਂ ਮਿੱਤਰ ਕੀੜੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਮਿੱਤਰ ਕੀੜੇ ਹੈਗੇ ਆ ਜਿਹੜੇ ਕਿ ਸਾਡੇ ਫਾਰਮਰ ਭਰਾ, ਕਿਸਾਨ ਭਰਾਵਾਂ ਨੂੰ ਪਤਾ ਹੀ ਨਹੀਂ ਹੈ, ਤੇ ਅਸੀਂ ਉਹੀ ਦੇਖ ਕੇ ਖੇਤਾਂ ਵਿੱਚ ਸਪਰੇਅ ਕਰਨ ਢੋਣੀ ਚੱਕ ਲੈਂਦੇ ਹਾਂ, ਸਪਰੇਅ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਦੋਂ ਕਿ ਉਹ ਸਾਡੇ ਵਾਸਤੇ ਲਾਹੇਵੰਦ ਨੇ।
ਹੂੰ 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 ਹੂੰ
ਸੋ ਇਹਦੇ ਵਿੱਚ ਜੇ ਅਸੀਂ ਉਦਾਹਰਨ ਦੇ ਤੌਰ ਤੇ ਗੱਲ ਕਰੀਏ, ਤੁਸੀਂ ਡਾਕਟਰ ਸਾਹਿਬ ਇੱਕ ਭੁੰਡੀ ਹੁੰਦੀ ਹੈ ਲਾਲ ਰੰਗ ਦੀ, ਉਹਦੇ ਵਿੱਚ ਕਾਲੇ ਕਾਲੇ ਰੰਗ ਦੇ ਧੱਬੇ ਹੁੰਦੇ ਆ, ਜਿਹਨੂੰ ਅਸੀਂ ਆਮ ਭਾਸ਼ਾ ਵਿੱਚ ਪਾਸ ਫੇਲ ਵੀ ਕਹਿ ਦਿੰਦੇ ਆ।
ਹਾਂਜੀ, ਹਾਂ ਬਿਲਕੁਲ।
ਠੀਕ ਹੈ, ਉਹਨੂੰ ਲੇਡੀ ਬਰਡ ਬੀਟਲ ਕਹਿੰਦੇ ਆ ਇੰਗਲਿਸ਼ ਵਿੱਚ ਜੇ ਗੱਲ ਕਰੀਏ ਅਸੀਂ।
ਹੂੰ
ਸੋ ਉਹ ਜਿਹੜੀ ਹੈਗੀ ਸਾਡੇ ਤੇਲੇ ਜਾਂ ਚੇਪੇ ਨੂੰ ਖਾਂਦੀ ਹੈ।
ਖਾਂਦੀ ਹੈ।
ਠੀਕ ਹੈ ਜੀ। ਜਿਹੜਾ ਉਹਦਾ ਅਡਲਟ ਹੈ ਉਹ ਵੀ ਖਾਂਦਾ ਹੈ ਤੇ ਜਿਹੜਾ ਉਹਦਾ ਲਾਰਵਾ ਹੁੰਦਾ, ਲਾਰਵਾ ਵੀ ਇੱਕ ਕਾਲੇ ਰੰਗ ਦਾ ਛੋਟਾ ਜਿਹਾ ਜੀਵ ਹੁੰਦਾ ਹੈ, ਉਹ ਵੀ ਇਹ ਖਾਂਦਾ ਹੈ।
ਹੂੰ
ਸੋ ਸਾਡੇ ਕਿਸਾਨ ਵੀਰ ਕਈ ਵਾਰ ਜਦੋਂ ਲਾਰਵਾ ਹੈ ਨਾ, ਜਦੋਂ ਕਣਕ ਦੀ ਮੈਂ ਗੱਲ ਕਰਾਂ ਤੇ ਸਿੱਟਿਆਂ ਤੇ ਉਹ ਜਿਹੜੀ ਭੁੰਡੀ ਦਾ ਲਾਰਵਾ ਹੁੰਦਾ ਹੈ, ਉਹ ਐਕਚੁਅਲੀ ਖਾ ਤੇ ਰਿਹਾ ਹੁੰਦਾ ਤੇਲੇ ਨੂੰ, ਪਰ ਸਾਡੇ ਕਿਸਾਨ ਵੀਰ ਤੇਲੇ ਨੂੰ ਘੱਟ ਦੇਖਦੇ ਆ, ਉਹ ਭੁੰਡੀ ਨੂੰ ਦੇਖ ਕੇ ਉਹ ਤੇ ਸਪਰੇਅ ਕਰਨਾ ਸ਼ੁਰੂ ਕਰ ਦਿੰਦੇ ਆ, ਜਦੋਂ ਕਿ ਉਹ ਸਾਡੇ ਮਿੱਤਰ ਕੀੜੇ ਨੇ,
ਖਾ ਰਿਹਾ ਹੁੰਦਾ। ਬਿਲਕੁਲ ਬਿਲਕੁਲ, ਮਿੱਤਰ ਕੀੜੀ ਆ,
ਹੱਕ ਦੀ ਗੱਲ ਕਰਦੀ ਆ ਉਹ ਸਾਡੀ
ਹੱਕ ਦੀ ਗੱਲ ਕਰਦੇ।
ਆਹੋ ਹਾਂ।
ਦੂਸਰੀ ਸਾਡੇ ਕੋਲ ਟ੍ਰਾਈਕੋ ਕਾਰਡਸ ਆਉਂਦੇ ਆ, ਯੂਨੀਵਰਸਿਟੀ ਬਣਾਉਂਦੀ ਹੈ।
ਹਾਂਜੀ।
ਜੀ,
ਸੋ ਟ੍ਰਾਈਕੋ ਕਾਰਡ ਦੇ ਵਿੱਚ ਪਰਜੀਵੀ ਹੁੰਦਾ ਹੈ ਇੱਕ, ਜਿਹਨੂੰ ਅਸੀਂ ਟ੍ਰਾਈਕੋਗ੍ਰਾਮਾ ਕਿਲੋਨਿਸ ਕਹਿੰਦੇ ਆ।
ਹੂੰ
ਇੱਕ ਪਰਜੀਵੀ ਹੈ, ਉਹ ਉਹਨਾਂ ਅੰਡਿਆਂ ਦੇ ਵਿੱਚ ਹੁੰਦਾ, ਜਿਹੜੇ ਟ੍ਰਾਈਕੋ ਕਾਰਡ ਦੇ ਉੱਪਰ ਅੰਡੇ ਚਿਪਕਾਏ ਹੁੰਦੇ, ਉਹਨਾਂ ਦੇ ਅੰਡਿਆਂ ਦੇ ਵਿੱਚ ਰਹਿੰਦਾ ਹੁੰਦਾ ਉਹ।
ਹਾਂਜੀ। ਹੂੰ
ਜਦੋਂ ਅਸੀਂ ਉਹਨਾਂ ਨੂੰ ਅੰਡਿਆਂ ਨੂੰ ਫਸਲ ਦੇ ਜਾ ਕੇ ਵਿੱਚ ਫਸਲ ਦੇ ਵਿੱਚ ਸਟੇਪਲ ਕਰ ਦਿੰਦੇ ਆ, ਲਟਕਾ ਦਿੰਦੇ ਆ, ਜਦੋਂ ਵੀ ਉਹਨਾਂ ਨੂੰ ਕੋਈ ਹੋਰ ਸੁੰਡੀਆਂ ਮਿਲਦੀਆਂ ਹੈ, ਹੋਰ ਸਾਡੇ ਹਾਨੀਕਾਰਕ ਕੀੜਿਆਂ ਦੀ ਸੁੰਡੀਆਂ, ਤੇ ਉਹ ਉਹਨਾਂ ਵਿੱਚ ਉਹ ਪਰਜੀਵੀ ਸੁੰਡੀਆਂ ਤੇ ਜਾ ਕੇ ਸੁੰਡੀਆਂ ਨੂੰ ਮਾਰਦਾ ਹੈ ਤੇ ਨਾਲ ਦੀ ਨਾਲ ਜੇ ਉਹਨਾਂ ਦੀ ਐਗ ਲੇਇੰਗ ਵੀ ਹੋਈ ਹੋਵੇ, ਉਹਨਾਂ ਦੇ ਅੰਡੇ ਵੀ ਹੋਣਗੇ ਤੇ ਅੰਡਿਆਂ ਨੂੰ ਵੀ ਨਸ਼ਟ ਕਰਦਾ ਹੈ।
ਹੂੰ ਹੂੰ ਆਹ ਕਰਦਾ।
ਠੀਕ ਹੈ ਜੀ।
ਹੂੰ
ਸੋ ਇਸ ਤਰ੍ਹਾਂ ਇਹ ਜਿਹੜੇ ਹੈਗੇ ਕੰਮ ਕਰਦੇ ਆ। ਇਸ ਤੋਂ ਇਲਾਵਾ ਸਾਡੇ ਕੋਲ ਨਿੰਮ ਆਧਾਰਿਤ ਘੋਲ ਹਨ, ਜਿਹੜੇ ਕਿ ਸਾਡੇ ਚੰਗੇ ਕੀਟਨਾਸ਼ਕ ਦਾ ਕੰਮ ਕਰਦੇ ਆ।
ਹੂੰ
ਬੜਾ ਪੁਰਾਤਨਤਾ ਤੋਂ ਹੀ ਚੱਲਦਾ ਆ ਰਿਹਾ,
ਹੂੰ ਆਹ
ਨਿੰਮ ਜਿਹੜਾ ਸਾਡੇ ਕੋਲ ਉਹਦੇ ਵਿੱਚ ਇੱਕ ਅਜ਼ੈਡੀਰੈਕਟਿਨ ਨਾਂ ਦਾ ਤੱਤ ਹੁੰਦਾ ਹੈ, ਜਿਹੜਾ ਕਿ ਬੜਾ ਹੀ ਬਹੁਤ ਹੀ ਪ੍ਰਭਾਵਸ਼ਾਲੀ ਜਿਹੜਾ ਕੀਟਨਾਸ਼ਕ ਹੈ।
ਹੂੰ ਆਹ
ਸੋ ਅੱਜ ਕੱਲ੍ਹ ਤੇ ਮਾਰਕੀਟ ਵਿੱਚ ਵੀ ਸਾਡੇ ਕੋਲ ਨਿੰਮ ਦੇ ਜਿਹੜੇ ਘੋਲ ਆ ਉਹ ਮਿਲ ਜਾਂਦੇ ਆ ਤੇ
ਆ ਗਿਆ ਜੀ, ਆ ਗਿਆ। ਹੂੰ
ਮਿਲ ਜਾਂਦਾ।
ਯੂਨੀਵਰਸਿਟੀ ਵੱਲੋਂ ਵੀ ਸਿਫਾਰਿਸ਼ ਕੀਤਾ ਹੋਇਆ ਕਿ ਨਿੰਮ ਦਾ ਘੋਲ ਤਿਆਰ ਕਰਕੇ ਘਰ ਵਿੱਚ ਹੀ ਨਿੰਮ ਦਾ ਘੋਲ ਜਿਹੜਾ ਤਿਆਰ ਕਰਕੇ ਉਹਨੂੰ ਤੁਸੀਂ ਕੀਟਨਾਸ਼ਕ ਦੇ ਤੌਰ ਤੇ ਵਰਤ ਲਓ।
ਹਾਂ ਬਿਲਕੁਲ। ਹੂੰ
ਅੱਛਾ ਡਾਕਟਰ ਸਾਹਿਬ, ਇੱਕ ਗੱਲ ਮੈਂ ਭੁੱਲ ਨਾ ਜਾਵਾਂ, ਮੈਂ ਕਰਨੀ ਸੀ ਤੁਹਾਡੇ ਨਾਲ।
ਵਰਤ ਸਕਦੇ ਹਾਂ।
ਜੀ ਜੀ
ਕਈ ਵਰਗੀ ਮੇਰੇ ਵਰਗਾ ਕਿਸਾਨ ਜਿਹੜਾ ਨਾ ਜ਼ਿਮੀਂਦਾਰ, ਉਹ ਸੋਚ ਲੈਂਦਾ ਵੀ ਮੈਂ ਜੈਵਿਕ ਖੇਤੀ ਸ਼ੁਰੂ ਤੇ ਕਰ ਲਵਾਂ, ਪਰ ਕਹਿੰਦੇ ਇਹਦਾ ਝਾੜ ਬੜਾ ਘੱਟ ਮਿਲਦਾ, ਤੇ ਫਿਰ ਜੇ ਘੱਟ ਝਾੜ ਮਿਲਦਾ ਤੇ ਇਹਦਾ ਮੁਨਾਫਾ ਕਿਵੇਂ ਵਧਾਉਣਾ ਚਾਹੀਦਾ?
ਹੂੰ ਹੂੰ ਹੂੰ
ਜੀ। ਮਿੱਠਾ ਸਿੰਘ ਜੀ, ਐਕਚੁਅਲ ਚ ਸਾਡੀ ਪ੍ਰੋਬਲਮ ਹੀ ਇਹ ਹੈ ਕਿ ਸਾਡੇ ਫਾਰਮਰਸ ਨੂੰ ਜਦੋਂ ਝਾੜ ਦੀ ਗੱਲ ਆਉਂਦੀ ਹੈ ਜਾਂ ਮੁਨਾਫੇ ਦੀ ਗੱਲ ਆਉਂਦੀ ਹੈ, ਅਸੀਂ ਉਸ ਵੇਲੇ ਪੈਰ ਪਿੱਛੇ ਖਿੱਚਦੇ ਹਾਂ।
ਹੂੰ
ਹਾਂ
ਠੀਕ ਹੈ ਨਾ। ਹੁਣ ਦੇਖੋ, ਜਦ ਸਾਡੀਆਂ ਫਸਲਾਂ ਨੂੰ ਰਸਾਇਣਿਕ ਖਾਦਾਂ ਦੀ, ਰਸਾਇਣਿਕ ਦਵਾਈਆਂ ਦੀ ਆਦਤ ਪੈ ਗਈ ਹੋਈ ਹੈ, ਜੇ ਅਸੀਂ ਉਹ ਨਹੀਂ ਪਾਵਾਂਗੇ ਸਾਡਾ ਝਾੜ ਬਰਾਬਰ ਨਹੀਂ ਜਾਣਾ।
ਹੂੰ ਨਹੀਂ ਆਉਣਾ।
ਪਰ ਜਿਹੜਾ ਜੈਵਿਕ ਖੇਤੀ ਦੀ ਜਿਹੜਾ ਸਿਧਾਂਤ ਹੈ, ਉਹ ਅਗਰ ਅਸੀਂ ਲਗਾਤਾਰ 3 ਸਾਲ ਜਾਂ 4 ਸਾਲ ਲਗਾਤਾਰ ਕਰਦੇ ਹਾਂ ਤੇ ਹੌਲੀ ਹੌਲੀ ਕਰਕੇ ਜਿਹੜਾ ਝਾੜ ਹੈ ਸਾਡਾ ਵੱਧਦਾ ਹੈ।
ਹੂੰ ਹੂੰ
ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਕਿ ਬਿਲਕੁਲ ਬਰਾਬਰ ਆ ਜਾਂਦਾ ਦੂਜੇ ਦੇ,
ਜੀ,
ਆਹ
ਘੱਟ ਵੀ ਆਊਗਾ, ਪਰ ਸਾਡੇ ਕੋਲ ਕੁਝ ਇਦਾਂ ਦੇ ਤਰੀਕੇ ਹੈਗੇ ਆ ਜਿਹੜੇ ਫਾਰਮਰ ਜਿਹੜੇ ਹੈਗੇ ਆ ਉਹ ਵਰਤ ਕੇ ਆਪਣਾ ਝਾੜ ਦਾ ਮੁਨਾਫਾ ਜਿਹੜਾ ਹੈਗਾ ਉਹ ਵੱਧ ਲੈ ਸਕਦੇ ਆ।
ਇਹੋ ਹੀ ਜੀ, ਇਹੀ ਪੁੱਛਣਾ।
ਹੂੰ ਹਾਂ ਬਿਲਕੁਲ।
ਉਹਦੇ ਵਿੱਚ ਸਾਨੂੰ ਜਿਹੜਾ ਕਿਸਾਨ ਹੈ ਉਹਨੂੰ ਉਹਦਾ ਜਿਹੜਾ ਮਾਈਂਡਸੈਟ ਹੈ, ਉਹਦਾ ਜਿਹੜਾ ਹੈਗਾ ਹੈ, ਉਹ ਇੱਕ ਵਪਾਰਕ ਨੀਤੀ ਦੇ ਤੌਰ ਤੇ ਕੰਮ ਕਰਨਾ ਪੈਣਾ। ਸਾਨੂੰ ਵਪਾਰੀ ਬਣਨਾ ਪੈਣਾ, ਸਾਨੂੰ ਕਿਸਾਨ ਬਣ ਕੇ ਕੰਮ ਨਹੀਂ ਚੱਲਣਾ।
ਹੂੰ ਬਿਲਕੁਲ।
ਅਸੀਂ ਕਰਦੇ ਕੀ ਆ, ਆਪਣੀ ਫਸਲ ਉਗਾਈ, ਮੰਡੀ ਦੇ ਵਿੱਚ ਵੇਚੀ, ਵਾਪਸ ਆ ਗਏ, ਪਰ ਇਦਾਂ ਨਹੀਂ ਚੱਲਣਾ, ਸਾਨੂੰ ਵਪਾਰਕ ਨੀਤੀ ਦੇ ਤੌਰ ਤੇ ਕੰਮ ਕਰਨਾ ਪੈਣਾ।
ਹੂੰ
ਇਹਦੇ ਵਿੱਚ ਮੋਟੇ ਤੌਰ ਤੇ ਜੇ ਗੱਲਾਂ ਕਰੀਏ ਆਪਾਂ, ਸਭ ਤੋਂ ਪਹਿਲੇ ਤੇ ਕੋਸ਼ਿਸ਼ ਕਰੋ ਕਿ ਜਿਹੜਾ ਤੁਹਾਡਾ ਜੈਵਿਕ ਉਪਜ ਹੈ ਉਹਦੀ ਸਰਟੀਫਿਕੇਸ਼ਨ ਜ਼ਰੂਰ ਕਰਵਾਓ ਕਿ ਇਹ ਜੀ ਜੈਵਿਕ ਤਰੀਕੇ ਨਾਲ ਤਿਆਰ ਕੀਤੀ ਗਈ ਹੈ।
ਹੂੰ ਹੂੰ
ਹਾਂ,
ਕਿਉਂਕਿ ਜੇ ਮੈਂ ਖਪਤਕਾਰ ਹੈ, ਮੈਂ ਕਿਸੇ ਬਾਜ਼ਾਰ ਵਿੱਚ ਕੋਈ ਚੀਜ਼ ਲੈਣ ਗਿਆ ਤਾਂ ਮੈਂ ਇਹ ਜ਼ਰੂਰ ਦੇਖੂੰਗਾ ਕਿ ਅਗਰ ਇਹ ਕਹਿ ਤਾਂ ਰਿਹਾ ਬੰਦਾ ਕਿ ਇਹ ਆਰਗੈਨਿਕ ਹੈ ਜਾਂ ਜੈਵਿਕ ਢੰਗ ਨਾਲ ਤਿਆਰ ਕੀਤੀ ਹੈ, ਪਰ ਐਕਚੁਅਲ 'ਚ ਇਹਦੇ ਕੋਲ ਪ੍ਰੂਫ ਕੀ ਹੈ,
ਹੂੰ
ਪ੍ਰਮਾਣਿਤ ਵੀ ਹੈ ਕਿ ਨਹੀਂ?
ਪ੍ਰਮਾਣਿਤ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ।
ਉਹ ਜੇ ਪ੍ਰਮਾਣਿਤ ਸਰਟੀਫਿਕੇਸ਼ਨ ਲੱਗਾ ਹੈ ਨਾਲ, ਤੇ ਕੋਈ ਵੀ ਉਹਦਾ ਵੱਧ ਮੁੱਲ ਲੈ ਕੇ ਉਹਨੂੰ ਖਰੀਦ ਲੂਗਾ।
ਹੂੰ ਹੂੰ
ਠੀਕ ਹੈ ਜੀ। ਸੋ ਪ੍ਰਮਾਣੀਕਰਨ ਕਰਾਉਣਾ ਬਹੁਤ ਜ਼ਰੂਰੀ ਹੈ।
ਹੂੰ
ਦੂਸਰਾ, ਜਿਹੜੀ ਉਹਦੀ ਮੰਡੀਕਰਨ ਹੈ ਉਹ ਕਿਸਾਨ ਆਪ ਕਰੇ।
ਹੂੰ
ਮੰਡੀਕਰਨ ਆੜ੍ਹਤੀ ਨੂੰ ਨਹੀਂ ਦੇ ਕੇ ਆਉਣਾ ਜਾਂ ਮੰਡੀ 'ਚ ਨਹੀਂ ਉਹਨੂੰ ਸੁੱਟ ਕੇ ਆਉਣਾ, ਪਰ
ਹੂੰ
ਜੀ ਜੀ।
ਉਹਦਾ ਜਿਹੜਾ ਮੰਡੀਕਰਨ ਆ ਉਹ ਆਪ ਕਰੇ।
ਹੂੰ
ਉਹਦੇ ਵਾਸਤੇ ਕੀ ਕਰਨਾ ਚਾਹੀਦਾ ਉਹਨੂੰ ਕਿ ਕਿਸਾਨ ਸਮੂਹਾਂ ਨਾਲ ਜਿਹੜਾ ਹੈਗਾ ਉਹਨਾਂ ਨਾਲ ਕੰਟੈਕਟ 'ਚ ਰਵੇ, ਉਹਨਾਂ ਨੂੰ ਆਪਣੇ ਖੇਤਾਂ ਵਿੱਚ ਵਿਜ਼ਿਟ ਵੀ ਕਰਾਵੇ ਤਾਂ ਕਿ ਉਹਨਾਂ ਦਾ ਵਿਸ਼ਵਾਸ
ਹੂੰ
ਅੱਜ ਕੱਲ੍ਹ ਤੇ ਡਾਕਟਰ ਸਾਹਿਬ ਸੋਸ਼ਲ ਮੀਡੀਆ ਹੀ ਇੰਨਾ ਆ, ਸਾਡੇ ਕੋਲ ਸਿਖਾਈ ਹੁੰਦਾ, ਅਸੀਂ ਉਹਦੇ ਤੇ ਆਪਾਂ ਸਭ ਕੁਝ ਪਾ ਸਕਦੇ ਆ।
ਆ ਪਾ ਦਿੰਨੇ ਬਿਲਕੁਲ ਜੀ,
ਜੀ
ਮਤਲਬ ਇਹ ਆ ਵੀ ਘਰ ਬੈਠੇ ਕੰਮ ਨਹੀਂ ਹੋਣਾ, ਜੇ ਮੁਨਾਫਾ ਲੈਣਾ ਤੇ ਕੰਮ ਸਾਨੂੰ ਇਹ ਸਾਰੇ ਕਰਨੇ
ਕਾ
ਕਰਨੇ ਪੈਣੇ
ਪੈਣੇ ਆ।
ਪੈਣੇ ਆ।
ਤੇ
ਜੀ।
ਹਾਂਜੀ।
ਲਓ ਜੀ ਰਿਆੜ ਸਾਹਿਬ ਜੀ, ਉਹ ਓਪਨ ਇੰਡਸਟਰੀ ਆ ਸਾਡੀ ਖੇਤੀਬਾੜੀ, ਮੌਸਮ ਦਾ ਬੜਾ ਇਹਦੇ ਚ ਰੋਲ ਹੁੰਦਾ।
ਹੂੰ ਆ ਮੌਸਮ ਆਇਆ ਲੱਗਦਾ। ਲਓ ਸੁਣਾਓ ਮਿੱਠਾ ਸਿੰਘ ਜੀ।
ਤੇ ਜਿਹੜਾ ਤਾਪਮਾਨ ਆ ਪਿਛਲੇ 24 ਘੰਟਿਆਂ 'ਚ ਵੱਧ ਤੋਂ ਵੱਧ ਜਲੰਧਰ 'ਚ ਜਿਹੜਾ 30.5 ਰਿਹਾ ਤੇ ਘੱਟ ਤੋਂ ਘੱਟ 16.4 ਡਿਗਰੀ ਸੈਲਸੀਅਸ, ਗੁਰਦਾਸਪੁਰ 'ਚ 29.5 ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 15.2 ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ 31.5 ਤੇ 16.8, ਪਟਿਆਲਾ 'ਚ ਵੱਧ ਤੋਂ ਵੱਧ 33.4 ਤੇ ਘੱਟ ਤੋਂ ਘੱਟ 17.1, ਅੰਮ੍ਰਿਤਸਰ 'ਚ 31.2 ਤੇ 18 ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ 33.5 ਤੇ ਘੱਟ ਤੋਂ ਘੱਟ 18.1 ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ ਆ।
ਹੂੰ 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 ਹੂੰ
ਤੇ ਮੌਸਮ ਦੇ ਬਾਰੇ ਆਂਦੇ ਆ ਵੀ ਆਉਣ ਵਾਲੇ 24 ਘੰਟਿਆਂ 'ਚ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਕੋਈ ਖਾਸ ਫੇਰ ਬਦਲ ਹੈ ਨਹੀਂ।
ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਪ੍ਰੋਗਰਾਮ ਦੇ ਸੰਬੰਧੀ ਸਾਨੂੰ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ ਤੇ ਦੇਖਦੇ ਰਹੋ। ਆਪਣਾ ਤੇ ਆਪਣੇ ਪਰਿਵਾਰ ਦਾ ਵੀ ਧਿਆਨ ਰੱਖੋ। DD Punjabi channel ਦੇਖੋ ਤੇ ਨਾਲ ਇਹਨੂੰ ਸਬਸਕ੍ਰਾਈਬ ਕਰੋ। ਤੇ ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ।